ਉੱਥੇ ਪੰਜਾਬੀ ਨਾ ਹੋਣਾ, ਕੋਈ ਉੱਥੇ ਨਾਨ ਪੰਜਾਬੀਆਂ ਦਾ ਹੋਣਾ ਜਾਂ ਗੈਰ ਪੰਜਾਬੀ ਹੋਣਾ ਹੀ ਇਸ ਗੱਲ ਦਾ ਨੁਕਸਾਨ ਹੋਇਆ ਕਿ ਜੋ ਪੰਜਾਬ ਭੁਗਤ ਰਿਹਾ ਅੱਜ।
ਜੇ ਸਾਡੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਹੀ ਨਹੀਂ ਹੋਊਗੀ, ਫਿਰ ਤਾਂ ਤੁਸੀਂ ਬਾਹਰਲੇ ਬੰਦੇ ਲਿਆ ਕੇ ਪਾਓਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਗਰਾਊਂਡ ਰਿਐਲਿਟੀ ਨਹੀਂ ਹੈਗੀ ਪਤਾ। ਹੁਣ ਇਹਨਾਂ ਨੇ ਰੂਲਸ ਇੰਨੇ ਸਟ੍ਰਿੰਜੈਂਟ ਕਰਤੇ ਕਿ ਉਹ ਸਾਡੇ ਸਟੇਟਾਂ ਦਾ, ਈਵਨ ਹਰਿਆਣੇ ਦਾ ਵੀ ਨਹੀਂ ਮੈਂਬਰ ਇਰੀਗੇਸ਼ਨ ਬਣ ਸਕਦਾ, ਤੇ ਉਹਦੇ ਨਾਲ ਮੈਂਬਰ ਇਰੀਗੇਸ਼ਨ ਪੰਜਾਬ ਦਾ ਤਾਂ ਲੱਗ ਹੀ ਨਹੀਂ ਸਕਦਾ ਜੀ। ਇਹਦੇ ਨਾਲ ਸਾਡੀ ਬੀਬੀਐਮਬੀ ਤੇ ਪਕੜ ਖਤਮ ਹੋ ਗਈ, ਕਿਉਂਕਿ ਜੇ ਸਫਰ ਕਰਨਾ ਇਕੱਲੇ ਪੰਜਾਬ ਨੇ ਕਰਨਾ ਜੀ, ਜੇ ਫਲੱਡ ਆਉਣਗੇ ਤਾਂ ਪੰਜਾਬ ਨੇ ਡੁੱਬਣਾ, ਸਾਰਾ ਨੁਕਸਾਨ ਪੰਜਾਬ ਦਾ ਹੁੰਦਾ, ਪਾਣੀ ਸਾਰੀਆਂ ਸਟੇਟਾਂ ਲੈਂਦੀਆਂ।
ਤਾਂ ਇਹਦਾ ਮਤਲਬ ਪੋਲਿਟਿਕਸ ਦਾ ਭੁਗਤ ਭੋਗੀ ਹੈ ਪੰਜਾਬ।
ਹੁਣ ਜਿਵੇਂ ਘੱਗਰ ਹੈ ਜੀ, ਆ ਹੁਣ ਹੁਣ ਮੀਂਹ ਪਈ ਗਿਆ, ਕੱਲ ਚੰਡੀਗੜ੍ਹ ਚੌਵੀ ਘੰਟੇ ਪਈ ਗਿਆ, ਤੇ ਉਹ ਸਾਰਾ ਪਾਣੀ ਹੁਣ ਆਉਣਾ, ਘੱਗਰ ਨੇ ਪਤਾ ਨਹੀਂ ਕਿੰਨਾ ਡੈਮੇਜ ਕਰਨਾ ਜੀ। ਪੌਂਗ ਡੈਮ ਦਾ ਤਾਂ ਬਹੁਤ ਮੈਨੂੰ I am situation looks very alarming ਕਿ ਜੇ ਪੌਂਗ ਡੈਮ ਤੇ ਚਾਰ ਪੰਜ ਲੱਖ ਕਿਊਸਿਕ ਆ ਗਿਆ, ਕਰਨਗੇ ਕੀ? ਨਹੀਂ ਤਾਂ ਜੇ ਹੁਣ ਜਿਵੇਂ ਐਕਸੈਸ ਰੇਨ ਆ ਦੋ ਦਿਨ ਫੇਰ ਪ੍ਰੈਡਿਕਸ਼ਨ ਹੈ, ਤੇ ਉਹ ਜੇ ਬਿਆਸ ਚ ਪਾਣੀ ਆ ਗਿਆ, ਇੱਧਰੋਂ ਸਤਲੁਜ ਚ ਆ ਗਿਆ, ਤਾਂ ਪੰਜਾਬ ਦਾ ਤਾਂ ਹੋਰ ਬੁਰਾ ਹਾਲ ਹੋ ਜਾਣਾ ਜੀ।
ਜਿਹੜੇ ਸਿੰਚਾਈ ਵਿਭਾਗ ਦੇ ਇੰਜੀਨੀਅਰ ਨੇ ਜਾਂ ਜਿਹੜੇ ਡੈਮਾਂ ਤੇ ਬੈਠੇ ਜ਼ਿੰਮੇਵਾਰ ਲੋਕ ਸੀ, ਉਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ। ਕੀ ਉਹ ਕੋਈ ਸਾਜ਼ਿਸ਼ ਹੈ, ਅਣਗਹਿਲੀ ਹੈ, ਬੇਵਕੂਫੀ ਹੈ, ਗੈਰ ਜ਼ਿੰਮੇਵਾਰੀ ਹੈ?
ਹੜ੍ਹਾਂ ਦੇ ਵਿੱਚ ਕੁਝ ਮੈਨ ਮੇਡ ਕਾਰਨ ਵੀ ਹੁੰਦੇ ਨੇ।
ਤੁਸੀਂ ਜਦੋਂ ਚੀਫ ਇੰਜੀਨੀਅਰ ਰਹੇ ਜਾਂ ਤੁਹਾਡੀ ਤੁਹਾਡੀ ਸਰਵਿਸ ਦੇ ਅੰਦਰ ਤੁਸੀਂ ਕਿੰਨੇ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਜਾਂ ਕੰਟਰੋਲ ਕਰਵਾਇਆ ਜਾਂ ਕੀਤਾ?
ਬਿਲਕੁਲ ਟਾਲਦੇ ਰਹੇ ਜੀ, ਛੇ ਸਾਲ ਅਸੀਂ ਇਦਾਂ ਹੀ ਟਾਲਦੇ ਰਹੇ ਹਾਂ ਬੀਬੀਐਮ।
ਇਕੁਅਲ ਡਿਵੈਲਪਮੈਂਟ ਹੋ ਰਹੀ ਹੈ ਐਂਟੀ ਨੇਚਰ, ਕੀ ਉਹ ਵੀ ਕਾਰਨ ਬਣਦੀ ਹੈ? ਜਾਂ ਜਿਵੇਂ ਆਪਾਂ ਪਹਾੜ ਦੇਖ ਰਹੇ ਹਾਂ, ਪਹਾੜਾਂ ਤੇ ਸੜਕਾਂ ਬਣ ਰਹੀਆਂ, ਪਹਾੜ, ਇਹ ਸਾਰਾ ਉਹ ਉਹਦਾ ਵੀ ਅਸਰ ਐਨਵਾਇਰਮੈਂਟ ਦਾ ਜਾਂ ਪਾਣੀ ਦੇ ਵਹਾਅ ਦੇ ਵਹਾਅ ਬਦਲਨੇ ਆ ਜਿਹੜੇ।
ਜੇ ਆਪਾਂ ਹੁਣ ਮਾਈਨਿੰਗ ਹੀ ਇੰਨੀ ਕਰਨੀ ਹੈ ਵੀ ਚਾਲੀ ਚਾਲੀ ਫੁੱਟ ਲਾਲਚ ਨੂੰ ਕਰੀ ਜਾਣੀ ਹੈ, ਖੱਡੇ ਪਾ ਲੈਣੇ, ਤੇ ਫਿਰ ਤਾਂ ਉਹਨੇ ਨੁਕਸਾਨ ਕਰਨਾ ਹੀ ਕਰਨਾ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਪੰਜਾਬ ਨੂੰ ਕਦੇ ਸੋਕਾ ਮਾਰਦਾ ਹੈ, ਕਦੇ ਡੋਬਾ ਮਾਰਦਾ ਹੈ। ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਪਿਛਲੇ ਦਹਾਕਿਆਂ 'ਚ ਹੜ੍ਹ ਆਉਂਦੇ ਰਹੇ ਨੇ, ਜਿਨ੍ਹਾਂ 'ਚੋਂ ਜਦੋਂ ਪੰਜਾਬ ਉੱਠਣ ਲੱਗਦਾ ਫਿਰ ਮਾਰ ਪੈ ਜਾਂਦੀ ਹੈ। ਤੇਈ 'ਚ ਮਾਰ ਪਈ, ਹੁਣ ਪੱਚੀ 'ਚ ਪੈ ਗਈ। ਉਸ ਤੋਂ ਪਹਿਲਾਂ ਵੀ ਇੱਕ ਲੜੀ ਆ ਪੂਰੀ ਅਠਾਸੀ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਅਗਰ ਸੰਤਾਲੀ ਦੇ ਦੌਰ 'ਚ ਵੀ ਚਲੇ ਜਾਈਏ ਤਾਂ ਹੜ੍ਹਾਂ ਨੇ ਪੰਜਾਬ ਨੂੰ ਵੱਡਾ ਨੁਕਸਾਨ ਦਿੱਤਾ। ਪਰ ਹੜ੍ਹ ਜਦੋਂ ਕੁਦਰਤੀ ਆਉਂਦੇ ਨੇ, ਕਹਿੰਦੇ ਆ ਧਰਤੀ ਦਾ ਫਾਇਦਾ ਵੀ ਹੁੰਦਾ, ਧਰਤੀ ਹੀਲ ਹੁੰਦੀ ਹੈ। ਪਰ ਜਦੋਂ ਗੈਰ ਕੁਦਰਤੀ ਆਉਂਦੇ ਨੇ ਉਦੋਂ ਵੱਡਾ ਨੁਕਸਾਨ ਕਿਸਾਨੀ ਦਾ ਵੀ ਹੁੰਦਾ ਹੈ ਔਰ ਪੂਰੇ ਵਾਤਾਵਰਨ ਦਾ, ਪਸ਼ੂਆਂ ਪੰਛੀਆਂ ਦਾ, ਹਰ ਕਿਸੇ ਚੀਜ਼ ਦਾ ਨੁਕਸਾਨ ਹੁੰਦਾ, ਪੂਰੀ ਬਾਇਓਡਾਇਵਰਸਿਟੀ ਇਹਦੀ ਜ਼ਦ 'ਚ ਆਉਂਦੀ ਹੈ। ਇਹ ਜਿਹੜੇ ਹੜ੍ਹ ਆਏ ਨੇ ਕਿਉਂ ਆਏ, ਇਹਦੇ ਟੈਕਨੀਕਲ ਕਾਰਨ ਕੀ ਨੇ, ਜੋ ਬਹੁਤ ਸਾਰਾ ਇੱਕ ਨੈਰੇਟਿਵ ਆ, ਉਹਦੇ ਤੱਥ ਕੀ ਨੇ? ਕਿਉਂਕਿ ਆਮ ਤੌਰ ਤੇ ਜਿਹੜਾ ਪੋਲੀਟੀਕਲ ਨੈਰੇਟਿਵ ਆ, ਉਹ ਬਿਨਾਂ ਤੱਥਾਂ ਤੋਂ ਚੱਲਦਾ। ਉਹ ਪੋਲੀਟੀਕਲ ਵੇਗ ਸਟੇਟਮੈਂਟਾਂ, ਫਲੈਟ ਸਟੇਟਮੈਂਟਾਂ ਹੁੰਦੀਆਂ ਨੇ, ਇਹ ਹੋ ਗਿਆ, ਉਹ ਹੋ ਗਿਆ, ਐਲੀਗੇਸ਼ਨ ਹੁੰਦੇ ਨੇ, ਕਨਸਪੀਰੇਸੀ ਥਿਊਰੀਜ਼ ਹੁੰਦੀਆਂ ਨੇ, ਯਾਨੀ ਸਾਜ਼ਿਸ਼ੀ ਨੀਤੀਆਂ ਘੜੀਆਂ ਜਾਂਦੀਆਂ ਨੇ ਕਿ ਜੀ ਸਾਜ਼ਿਸ਼ੀ ਸਿਧਾਂਤ ਘੜਿਆ ਜਾਂਦਾ, ਐ ਹੋਇਆ, ਉਹ ਹੋਇਆ, ਪਰ ਉਹਦੇ ਪਿੱਛੇ ਕੋਈ ਤੱਥ ਨਹੀਂ ਹੁੰਦਾ। ਅੱਜ ਅਸੀਂ ਉਹਨਾਂ ਨੂੰ ਲੈ ਕੇ ਆਏ ਹਾਂ ਜਿਨ੍ਹਾਂ ਕੋਲੇ ਤੱਥ ਨੇ, ਜਿਹੜੇ ਇਹ ਗੱਲ ਦੇ ਨਾਲ ਜੁੜੇ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਅਮਰਜੀਤ ਸਿੰਘ ਦੁੱਲੜ, ਜਿਹੜੇ ਸਾਬਕਾ ਚੀਫ ਇੰਜੀਨੀਅਰ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਡੈਮ ਕੰਮ ਕਰਦੇ ਆ ਔਰ ਜਿਹੜਾ ਪੋਲੀਟੀਕਲ ਇਹਦਾ ਕਾਰਨ ਆ ਕਿ ਕਿਹਾ ਜਾਂਦਾ ਡੈਮਾਂ ਤੇ ਸੈਂਟਰ ਦਾ ਹੱਕ ਆਗਾ, ਸੈਂਟਰ ਦੇ ਹਿਸਾਬ ਨਾਲ ਚੱਲਦਾ, ਸਟੇਟ ਕੋਲੇ ਕੀ ਹੁੰਦਾ ਔਰ ਅਫਸਰਾਂ ਦੀ ਗਲਤੀ ਹੈ, ਕਿਹਦੀ ਗਲਤੀ ਹੈ, ਕਿਹਦੀ ਨਹੀਂ ਹੈ, ਕੀ ਹੈ, ਇਹ ਸਾਰੇ ਮਸਲੇ ਤੇ ਗੱਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡੀ ਟਿੱਪਣੀ ਕੀ ਹੈ? ਤੁਸੀਂ ਇਸ ਪੂਰੇ ਹੜ੍ਹਾਂ ਨੂੰ, ਹੜ੍ਹ ਦੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਇਹਦੇ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ, ਇਸ ਤਰ੍ਹਾਂ ਜੀ, ਨੇਚਰ ਦੇ ਅਗੇਂਸਟ ਤਾਂ ਇਨਸਾਨ ਕੁਝ ਵੀ ਨਹੀਂ ਕਰ ਸਕਦਾ। Even the most advance country, ਜਿਵੇਂ ਆਪਣੇ ਸਭ ਤੋਂ advance country U S A ਨੂੰ ਲਾ ਲਓ, ਚਾਈਨਾ ਨੂੰ ਲਾ ਲਓ ਜਾਂ ਯੂਰਪੀਅਨ ਕੰਟਰੀਜ਼ ਦੇ ਹੜ੍ਹ ਤਾਂ ਉੱਥੇ ਵੀ ਆਉਂਦੇ ਨੇ।
ਜੀ।
ਪਰ ਇਹ ਹੜ੍ਹਾਂ ਦੇ ਵਿੱਚ ਕੁਝ ਮੈਨ ਮੇਡ ਕਾਰਨ ਵੀ ਹੁੰਦੇ ਨੇ, ਇਗਨੋਰੈਂਸ, ਆਊਟ ਆਫ ਇਗਨੋਰੈਂਸ ਕਹਿ ਲਓ, ਸਮਝੇ ਨਾ, ਜੇ ਰੈਗੂਲੇਸ਼ਨ ਪ੍ਰੋਪਰ ਨਾ ਹੋਵੇ ਡੈਮਾਂ ਦੀ, ਉਹਦੇ ਕਰਕੇ ਵੀ ਹੜ੍ਹ ਆਉਂਦੇ ਨੇ।
ਸਰ, ਸਭ ਤੋਂ ਪਹਿਲੀ ਗੱਲ ਇਹ ਕਹੀ ਜਾ ਰਹੀ ਹੈ ਕਿ ਜਿਹੜੇ ਸਿੰਚਾਈ ਵਿਭਾਗ ਦੇ ਇੰਜੀਨੀਅਰ ਨੇ ਜਾਂ ਜਿਹੜੇ ਡੈਮਾਂ ਤੇ ਬੈਠੇ ਜ਼ਿੰਮੇਵਾਰ ਲੋਕ ਸੀ, ਉਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ।
ਦੱਸੋ
ਸਭ ਤੋਂ ਪਹਿਲਾਂ ਮੈਂ ਤੁਹਾਡੀ ਇਹਤੇ ਟਿੱਪਣੀ ਚਾਹੁੰਦਾਗਾ।
ਯਾਦਵਿੰਦਰ ਜੀ, ਇਹ ਜਿਹੜਾ ਹੈ ਨਾ ਜੀ, ਜਿੰਨੇ ਡੈਮ ਹੈ, ਇਹਨਾਂ ਦਾ ਕੰਟਰੋਲ ਪੰਜਾਬ ਗਵਰਨਮੈਂਟ ਕੋਲੇ ਨਹੀਂ ਹੈ, ਇਹਨਾਂ ਦਾ ਕੰਟਰੋਲ ਬੀਬੀਐਮਬੀ ਕੋਲੇ ਹੈ। ਸਭ ਤੋਂ ਪਹਿਲਾਂ ਤਾਂ ਦੱਸਦਾ, ਜਿੰਨੇ ਹੈੱਡਵਰਕਸ ਆ ਸਾਡੇ, ਜਿੱਥੋਂ ਨਹਿਰਾਂ ਆਫਟੇਕ ਕਰਦੀਆਂ, ਉਹਨਾਂ ਦਾ ਕੰਟਰੋਲ ਪੰਜਾਬ ਕੋਲੇ ਹੈ।
ਜੀ। ਹੂੰ
ਸੋ ਇਹ ਜੇ ਹੁਣ ਤੁਹਾਨੂੰ ਵਿਸਤਾਰ ਨਾਲ ਦੱਸੀਏ ਤਾਂ ਇਹ ਹੈ ਜੀ ਵੀ ਜਦੋਂ ਵੀ ਜਦੋਂ ਵੀ ਫਲੱਡ ਸੀਜ਼ਨ ਆਉਂਦਾ ਹੈ, ਇਸ ਇਹ ਜਨਰਲੀ ਮੈਂ ਦੇਖਿਆ ਵੀ ਫਲੱਡ ਸੀਜ਼ਨ ਖਤਮ ਹੋਣ ਤੋਂ ਪਹਿਲੇ ਡੈਮਾਂ ਨੂੰ ਫੁੱਲ ਭਰ ਲੈਂਦੇ ਆ।
ਜੀ
ਜੇ ਹੁਣ ਜਿਵੇਂ ਇਸ ਸਾਲ ਲੇਟ ਰੇਨ ਸ਼ੁਰੂ ਹੋ ਗਈਆਂ, ਅਠਾਸੀ 'ਚ ਲੇਟ ਰੇਨਸ ਹੋਈਆਂ, ਤਾਂ ਫਿਰ ਜਿੰਨਾ ਪਾਣੀ ਪਿੱਛੋਂ ਆਉਂਦਾ ਥੱਲੇ ਛੱਡਣਾ ਪੈਂਦਾ।
ਹੂੰ
ਇਹਨਾਂ ਨੂੰ ਵੀਹ ਤੋਂ ਪੱਚੀ ਫੁੱਟ ਡੈਮ ਸਾਰੇ ਖਾਲੀ ਰੱਖਣੇ ਚਾਹੀਦੇ ਆ ਫਲੱਡ ਰੋਟੇਸ਼ਨ ਵਾਸਤੇ, ਤਾਂ ਕਿ ਜਿੰਨਾ ਜੇ ਤਾਂ ਵੱਧ ਮੀਂਹ ਆਵੇ ਤਾਂ ਉਹਦੇ ਸਟੋਰ ਕਰ ਲੈਣ, ਬਾਕੀ ਫੇਜ਼ਿਸ ਛੱਡੀ ਜਾਣ।
ਹੂੰ
ਦੂਸਰਾ, ਇਹ ਸਿੰਕਰੋਨਾਈਜੇਸ਼ਨ ਕਹਿੰਦੇ ਆ, ਜਿਵੇਂ ਜਿਹੜੇ ਰਿਵਲੈਟਸ ਜੁਆਇਨ ਕਰਦੇ ਆ ਡੈਮਾਂ ਤੋਂ ਥੱਲੇ, ਜਿਵੇਂ ਸਤਲੁਜ ਚ ਲਾ ਲਓ, ਰਾਵੀ ਚ ਲਾ ਲਓ, ਬਿਆਸ ਚ ਲਾ ਲਓ, ਉਹ ਰਿਵਲੈਟਸ ਦਾ ਪਾਣੀ ਵੀ ਬਹੁਤ ਆਉਂਦਾ, ਤਾਂ ਕਿ ਜਦੋਂ ਰਿਵਲੈਟਸ ਦਾ ਪਾਣੀ ਆਵੇ ਉਹ ਦਰਿਆ ਚੋਂ ਨਿਕਲ ਜਾਏ ਤਾਂ ਪਿੱਛੋਂ ਅਸੀਂ ਡੈਮ ਦਾ ਪਾਣੀ ਘਟਾ ਕੇ ਰੱਖੀਏ, ਜਦੋਂ ਉਹ ਰਿਵਲੈਟਸ ਦਾ ਪਾਣੀ ਨਿਕਲ ਜਾਏ ਉਦੋਂ ਬਾਅਦ ਡੈਮ ਤੋਂ ਪਾਣੀ ਛੱਡੀਏ।
ਹੂੰ
ਸੋ ਇਹ ਇਹ ਜਿਹੜੀ ਨਾ ਜੀ ਡੈਮ ਐਕਚੁਅਲੀ ਬਣੇ ਸਾਡੇ ਫਲੱਡ ਕੰਟਰੋਲ ਵਾਸਤੇ ਤੇ ਸਾਰਾ ਸਾਲ ਪੰਜਾਬ ਆਪਣੇ ਸਾਰਾ ਸਾਲ ਪੰਜਾਬ ਨਾ ਕਹੀਏ ਜੀ, ਇਰੀਗੇਸ਼ਨ ਵਾਸਤੇ ਤੇ ਪਾਵਰ ਜਨਰੇਸ਼ਨ ਵਾਸਤੇ, ਤਿੰਨ ਕਾਰਨਾਂ ਕਰਕੇ ਬਣੇ ਹੁੰਦੇ ਆ ਇਹਦੇ। ਸੋ ਜਿਹੜਾ ਐਸਪੈਕਟ ਅਸੀਂ ਨਾ ਜੀ ਫਲੱਡ ਦਾ ਐਸਪੈਕਟ ਹੈ, ਉਹ 'ਚ ਕਈ ਵਾਰੀ ਬੀਬੀਐਮਬੀ ਤੋਂ ਇਗਨੋਰ ਹੋ ਜਾਂਦੀਆਂ ਗੱਲਾਂ ਜਾਂ ਉਹ ਇੰਨਾ ਦਮ ਨਹੀਂ ਰੱਖਦੇ ਵੀ ਜੇ ਡੈਮ ਖਾਲੀ ਰੱਖ ਲਿਆ ਤੇ ਕਿਤੇ ਡੈਮ ਨਾ ਭਰੇ। ਸੋ ਇਹ ਡੈਮ ਨੂੰ ਖਾਲੀ ਰੱਖਣਾ ਫॉर ਫਲੱਡ ਰੋਟੇਸ਼ਨ ਵੀਹ ਤੋਂ ਪੱਚੀ ਫੁੱਟ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਪ੍ਰੈਜ਼ੈਂਟ ਸਿਚੁਏਸ਼ਨ ਦੇਖੋ ਤੁਸੀਂ, ਡੈਮ ਜਿਵੇਂ ਪੌਂਗ ਡੈਮ ਆ ਪੂਰਾ ਭਰੀ ਬੈਠੇ, ਉਹ ਉਹ ਜੇ ਪਿੱਛੋਂ ਜੇ ਫਲੱਡ ਆ ਗਿਆ ਦੋ ਤਿੰਨ ਲੱਖ ਕਿਊਸਿਕ ਉਹ ਸਾਰਾ ਵਿੱਚ ਪਾਸ ਕਰਨਾ ਪੈਣਾ, ਤੇ ਥੱਲਿਓਂ ਰਿਵਲੈਟਸ ਤੇ ਮੀਂਹ ਆ ਗਏ ਉਹ ਵਿੱਚ ਪਾਸ ਹੋ ਜਾਣਾ। ਸੋ ਇਹ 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 ਡੈਮੇਜ ਕਰਦਾ ਜੀ, ਸਾਡੇ ਪੰਜਾਬ ਨੂੰ ਡੈਮੇਜ ਕਰਦਾ। ਪਾਣੀ ਤਾਂ ਬੇਸ਼ੱਕ ਸਾਰੀਆਂ ਸਟੇਟਾਂ ਲੈਂਦੀਆਂ, ਪਰ ਡੈਮੇਜ ਸਾਡੇ ਪੰਜਾਬ ਨੂੰ।
ਜਿਹੜਾ ਸਰ ਇਹ ਕਿਹਾ ਜਾ ਰਿਹਾ ਕਿ ਇਹ ਸਾਜ਼ਿਸ਼ ਆ, ਤੁਸੀਂ ਕੀ ਮੰਨਦੇ ਹੋਗੇ ਕਿ ਉਹ ਕੋਈ ਸਾਜ਼ਿਸ਼ ਹੈ, ਅਣਗਹਿਲੀ ਹੈ, ਬੇਵਕੂਫੀ ਹੈ, ਗੈਰ ਜ਼ਿੰਮੇਵਾਰੀ ਹੈ, ਬਦ ਇੰਤਜ਼ਾਮੀ ਹੈ, ਕੀ ਹੈ ਇਹ?
ਮੈਂ ਤਾਂ ਇਹਨੂੰ ਸਾਜ਼ਿਸ਼ ਤਾਂ ਨਹੀਂ ਮੈਂ ਕਹੂੰਗਾ ਜੀ, it is out of ignorance. ਇਹਨਾਂ ਨੂੰ ਇੰਨਾ ਗਿਆਨ ਨਹੀਂ ਹੈ ਕਿ ਇਹਦੀ ਕਿੱਦਾਂ ਕਰਨੀ ਹੈ ਇਹਦੀ ਆਪਣਾ ਮੈਨੇਜਮੈਂਟ, ਜਿਹੜਾ ਡਿਸਚਾਰਜ ਕਿਵੇਂ ਛੱਡਣਾ ਹੈ। ਮੇਰਾ ਮੇਰਾ ਜੋ ਮਨ ਕਹਿੰਦਾ ਉਹ ਆਊਟ ਆਫ ਇਗਨੋਰੈਂਸ ਹੈ, ਕਿਉਂਕਿ ਸਾਡੇ ਵੇਲੇ ਜੀ ਅਸੀਂ ਮਿਸਟਰ ਅਗਰਵਾਲ ਹੁੰਦੇ ਸੀ ਬੀਬੀਐਮਬੀ ਚੇਅਰਮੈਨ, ਉਦੋਂ ਅਸੀਂ ਕਨਵਿੰਸ ਕਰਾ ਲੈਂਦੇ ਸੀ। ਬੇਸ਼ੱਕ ਸਟੇਟ ਹਰਿਆਣਾ ਸਟੇਟ ਵੀ, ਰਾਜਸਥਾਨ ਸਟੇਟ ਵੀ ਇਹ ਵਿਰੋਧਤਾ ਕਰਦੀ ਰਹਿੰਦੀ ਸੀ ਵੀ ਜੀ ਇਹ ਪਾਣੀ ਨਾ ਛੱਡੋ। ਅਸੀਂ ਨਾ ਜੀ ਜਦੋਂ ਮੀਂਹ ਰੇਨੀ ਸੀਜ਼ਨ ਹੁੰਦਾ ਸੀ ਤਾਂ ਅਸੀਂ ਵੇਖਣਾ ਵੀ ਹੁਣ ਇਹ ਵੀਹ ਤੋਂ ਪੱਚੀ ਫੁੱਟ ਰਹਿ ਗਿਆ ਡੈਮ, ਤਾਂ ਅਸੀਂ ਇਨ ਫੇਜ਼ਸ ਪੰਜਾਹ ਹਜ਼ਾਰ ਛੱਡਤਾ, ਚਾਲੀ ਹਜ਼ਾਰ ਛੱਡਤਾ, ਪਾਣੀ ਛੱਡਦੇ ਰਹਿੰਦੇ ਸੀ। ਉਹਦੇ ਦੋ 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 ਫਾਇਦੇ ਹੁੰਦੇ ਸੀ ਜੀ। ਇੱਕ ਤਾਂ ਸਾਡਾ ਡੈਮ ਦਾ ਲੈਵਲ ਥੱਲੇ ਰਹਿ ਜਾਂਦਾ ਸੀ ਤਾਂ ਕਿ ਜਦੋਂ ਵੀ ਪਿੱਛੋਂ ਇਨਫਲੋ ਵੱਧਦੇ ਤਾਂ ਡੈਮ 'ਚ ਲੈ ਲੈਂਦੇ ਸੀ। ਦੂਸਰਾ ਨਾ ਸਾਡੀ ਕ੍ਰੀਕ ਡਿਵੈਲਪ ਹੋ ਜਾਂਦੀ ਸੀ, ਕਿਉਂਕਿ ਸਾਡੇ ਬੜਾ ਅੰਡੂਲੇਟਡ ਬੈੱਡ ਹੋ ਜਾਂਦਾ ਹੈ ਜਦੋਂ ਪਾਣੀ ਨਹੀਂ ਚੱਲਦੇ, ਕਿਉਂਕਿ ਸਾਰਾ ਸਾਲ ਤਾਂ ਪਾਣੀ ਚੱਲਦਾ ਨਹੀਂ ਜੀ, ਬਹੁਤ ਘੱਟ ਕ੍ਰੀਕ ਚੱਲਦਾ, ਵਿਚਾਲੇ ਕਿਤੇ ਕ੍ਰੀਕ ਲੈਫਟ ਹੋ ਗਈ, ਰਾਈਟ ਹੋ ਗਈ। ਤੇ ਦੂਸਰਾ ਸਾਡੀ ਆ ਸੈਂਡ ਦੀ ਐਕਸਕੇਵੇਸ਼ਨ ਜਦੋਂ ਕਰਦੇ ਰਹਿੰਦੇ ਆ, ਉਹ ਤਾਂ ਕਈ ਥਾਂ ਤੇ ਪਿੱਟ ਬਹੁਤ ਡੂੰਘੇ ਹੋ ਜਾਂਦੇ ਆ, ਕਈ ਘੱਟ ਵੱਧ ਹੋ ਜਾਂਦੇ ਆ, ਕਈ ਥਾਂ ਤੇ ਰਾਹ ਹੁੰਦਾ। ਸੋ ਉਹਦੇ ਨਾਲ ਉਹਦੀ ਇੱਕ ਤਾਂ ਕ੍ਰੀਕ ਡਿਵੈਲਪ ਹੋ ਜਾਂਦੀ ਹੈ, ਦੂਜਾ ਸਾਡਾ ਪੌਂਡ ਲੈਵਲ ਡਾਊਨ ਰਹਿ ਜਾਂਦਾ, ਜਿਹਦੇ ਨਾਲ ਅਸੀਂ ਜਿਹੜਾ ਵੀ ਫਲਕਸ ਜ਼ਿਆਦਾ ਆਵੇ ਉਹਨੂੰ ਡੈਮ 'ਚ ਲੈ ਸਕਦੇ ਹਾਂ, ਸਟੋਰ ਕਰ ਸਕਦੇ।
ਹੂੰ ਹੂੰ ਇਸ ਵਾਰ ਕੀ ਹੋਇਆ? ਮਤਲਬ ਕੀ ਇਹ ਜਿਹੜਾ ਕਿਹਾ ਜਾਂਦਾਗਾ ਕਿ ਡੈਮ ਤੇ ਜਿਹੜੇ ਬੈਠੇ ਲੋਕ ਨੇਗੇ ਉਹਦੇ 'ਚ ਤਾਂ ਪੰਜਾਬ ਦੀ ਹਿੱਸੇਦਾਰੀ ਵੀ ਨਹੀਂ ਹੈਗੀ, ਪੰਜਾਬ ਦੇ ਨਹੀਂ ਹੈਗੇ, ਉਹ ਉਹ ਬਾਹਰੀ ਆ, ਬੀਬੀਐਮਬੀ 'ਚ ਉਹ ਆ ਗਏ, ਚੇਅਰਮੈਨ ਉਹਨਾਂ ਦਾ, ਪੰਜਾਬ ਸਟੇਟ ਦਾ ਕੋਈ ਕਨੈਕਟ ਹੀ ਨਹੀਂ ਹੁੰਦਾਗਾ, ਪੰਜਾਬ ਸਟੇਟ ਨੂੰ ਇਗਨੋਰ ਕੀਤਾ ਜਾਂਦਾ, ਕੀ ਇਹ ਕਾਰਨ ਮੰਨੀਏ ਆਪਾਂ ਜਾਂ ਕੋਈ ਹੋਰ ਕਾਰਨ ਮੰਨੀਏ?
ਨਹੀਂ, ਇਹ ਵੀ ਇੱਕ ਵਨ ਆਫ the reason ਹੈਗਾ ਜੀ, ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ। ਉਹਦਾ ਕਾਰਨ ਇਹ ਵੀ ਅੱਗੇ ਨਾ ਜੀ ਸਾਡਾ ਇੱਕ ਮੈਂਬਰ ਇਰੀਗੇਸ਼ਨ, ਇੱਕ ਮੈਂਬਰ ਪਾਵਰ ਹੁੰਦਾ ਸੀ। ਉਹਦੇ ਚੋਂ ਮੈਂਬਰ ਇਰੀਗੇਸ਼ਨ ਪੰਜਾਬ ਚੋਂ ਜਾਂ ਹਰਿਆਣੇ ਚੋਂ ਲਾਉਂਦੇ ਸੀ। ਮੈਂਬਰ ਜਿਹਦਾ ਪੰਜਾਬ ਜਾਂ ਹਰਿਆਣੇ ਚੋਂ ਮੈਂਬਰ ਇਰੀਗੇਸ਼ਨ ਲਾਤਾ, ਉਹ ਮੈਂਬਰ ਪਾਵਰ ਦੂਜੀ ਸਟੇਟ ਦਾ ਲਾ ਦਿੰਦੇ ਸੀ।
ਤਾਂ ਉਹਦੇ ਨਾਲ ਨਾ ਸਾਡੀਆਂ ਸਟੇਟਾਂ ਦਾ ਪਤਾ ਲੱਗਦਾ ਰਹਿੰਦਾ ਸੀ ਕਿੱਦਾਂ ਹੈਗਾ, ਕਿੱਦਾਂ ਆਪਸ ਐਡਵਾਈਸ ਵੀ ਕਰ ਲੈਂਦੇ, ਆਪਸ ਵਿੱਚ ਗੱਲਬਾਤ ਵੀ ਹੋ ਜਾਂਦੀ ਸੀ। ਹੁਣ ਇਹਨਾਂ ਨੇ ਰੂਲਸ ਇੰਨੇ ਸਟ੍ਰਿੰਜੈਂਟ ਕਰਤੇ ਕਿ ਉਹ ਸਾਡੇ ਸਟੇਟਾਂ ਦਾ, ਈਵਨ ਹਰਿਆਣੇ ਦਾ ਵੀ ਨਹੀਂ ਮੈਂਬਰ ਇਰੀਗੇਸ਼ਨ ਬਣ ਸਕਦਾ। ਤੇ ਇਹ ਰੂਲਸ ਜਿਹੜੇ ਪਹਿਲਾਂ ਸੀ ਉਹ ਬਿਲਕੁਲ ਦਰੁਸਤ ਸੀਗੇ, ਹੁਣ ਇੰਨੇ ਸਟ੍ਰਿੰਜੈਂਟ ਕਰਤੇ ਤੇ ਉਹਦੇ ਨਾਲ ਮੈਂਬਰ ਇਰੀਗੇਸ਼ਨ ਪੰਜਾਬ ਦਾ ਤਾਂ ਲੱਗ ਹੀ ਨਹੀਂ ਸਕਦਾ ਜੀ। ਸੋ ਇਹਦਾ ਨੁਕਸਾਨ ਹੈਗਾ ਜੀ, ਸਾਡੇ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੈ। ਇਹ ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ।
ਹੂੰ ਤਾਂ ਫਿਰ ਇਹਨੂੰ ਆਪਾਂ ਪੋਲੀਟੀਕਲੀ, ਕਿਉਂਕਿ ਤੁਸੀਂ ਤਾਂ ਚਲੋ ਆਫੀਸਰ ਰਹੇ ਹੋ, ਇਹਨੂੰ ਆਪਾਂ ਦੇਖੀਏ ਕਿ ਡਿਸੀਜਨ ਪੋਲੀਟੀਕਲ ਹੁੰਦੇ ਨੇ, ਆਬਵੀਅਸਲੀ ਪੋਲੀਟੀਕਲ ਡਿਸੀਜਨ ਹੀ ਹੁੰਦੇ ਨੇ, ਤਾਂ ਇਹਦਾ ਮਤਲਬ ਪੋਲਿਟਿਕਸ ਦਾ ਭੁਗਤ ਭੋਗੀ ਹੈ ਪੰਜਾਬ, ਯਾਨੀ ਜੋ ਸੈਂਟਰ ਬਨਾਮ ਪੰਜਾਬ, ਜੋ ਸੈਂਟਰ ਪੰਜਾਬ ਨੂੰ ਐ ਦੇਖਦਾ, ਉਹਦਾ ਭੁਗਤ ਭੋਗੀ ਪੰਜਾਬ ਬਣ ਜਾਂਦਾ ਹੈਗਾ।
ਨਹੀਂ, ਇਸ ਨੂੰ ਮੈਂ ਪੋਲੀਟੀਕਲ ਤਾਂ ਨਹੀਂ ਕਹੂੰਗਾ। ਇਹ ਕੇਸ ਨੂੰ ਪ੍ਰੋਪਰਲੀ ਰਿਪਰੈਜ਼ੈਂਟ ਨਹੀਂ ਕੀਤਾ ਗਿਆ, ਨੰਬਰ ਇੱਕ। ਨੰਬਰ ਦੋ, ਇਹਨੂੰ ਹੁਣ ਪੋਲਿਟਿਕਸ, ਮੈਂ ਤਾਂ ਐਕਚੁਅਲੀ ਪੋਲਿਟਿਕਸ ਡਿਸਕਸ ਕਰਨਾ ਨਹੀਂ ਚਾਹੂੰਗਾ ਕਿਉਂਕਿ ਟੈਕਨੀਕਲ ਬੰਦਾ ਮੈਂ, ਪੋਲਿਟਿਕਸ ਡਿਸਕਸ ਕਰਨਾ ਚੰਗਾ ਵੀ ਨਹੀਂ ਲੱਗਦਾ ਮੈਨੂੰ, ਸਮਝੇ ਨਾ ਜੀ?
ਜੀ ਜੀ
ਪਰ ਇਹ ਇਹ ਜੋ ਰੂਲ ਪਾਸ ਹੋਇਆ ਗਲਤ ਹੈ ਸੈਂਟਰ।
ਹੂੰ
ਇਹਨੂੰ ਹੁਣ ਪੋਲੀਟੀਕਲ ਕਹਿ ਲਓ ਜਾਂ ਟੈਕਨੀਕਲ ਕਹਿ ਲਓ, ਜਿੱਦਾਂ ਮਰਜ਼ੀ ਕਹਿ ਲਓ, it is a wrong. ਇਹਦੇ ਨਾਲ ਸਾਡੀ ਬੀਬੀਐਮਬੀ ਤੇ ਪਕੜ ਖਤਮ ਹੋ ਗਈ, ਕਿਉਂਕਿ ਜੇ ਸਫਰ ਕਰਨਾ ਇਕੱਲੇ ਪੰਜਾਬ ਨੇ ਕਰਨਾ ਜੀ, ਜੇ ਫਲੱਡ ਆਉਣਗੇ ਤਾਂ ਪੰਜਾਬ ਨੇ ਡੁੱਬਣਾ, ਸਮਝੇ ਨਾ ਜੀ?
ਹੂੰ
ਸਾਰਾ ਨੁਕਸਾਨ ਪੰਜਾਬ ਦਾ ਹੁੰਦਾ, ਪਾਣੀ ਸਾਰੀਆਂ ਸਟੇਟਾਂ ਲੈਂਦੀਆਂ।
ਹੂੰ
ਇਹ ਤਾਂ ਬੜਾ ਕਲੀਅਰ ਜਿਹੀ ਗੱਲ ਹੈ ਜੀ। ਸੋ ਇਹਨੂੰ ਹੁਣ ਪੋਲੀਟੀਕਲ ਕਹੋ ਜਾਂ ਜਿੱਦਾਂ ਮਰਜ਼ੀ ਕਹੋ, ਇਹਦਾ ਮੈਂ ਖੈਰ ਇਸ ਗੱਲ 'ਤੇ ਨਹੀਂ ਪੈਂਦਾ, ਪਰ ਇਹ ਜ਼ਰੂਰ ਹੈ ਵੀ ਸਾਡੇ ਸਟੇਟ ਨੂੰ ਨੁਕਸਾਨ ਹੁੰਦਾ ਇਸ ਗੱਲ ਦਾ, ਕਿਉਂਕਿ ਸਾਡਾ ਬੀਬੀਐਮਬੀ ਤੇ ਪੂਰਾ ਗ੍ਰਿਪ ਰਹਿਣਾ ਚਾਹੀਦਾ, ਸਾਰੀਆਂ ਸਟੇਟਾਂ ਦਾ ਰਹਿਣਾ ਚਾਹੀਦਾ, ਸਾਡਾ ਕਿਉਂ ਜੀ, ਹਰਿਆਣਾ ਦਾ ਵੀ ਰਹਿਣਾ ਚਾਹੀਦਾ, ਰਾਜਸਥਾਨ ਦਾ ਵੀ ਰਹਿਣਾ। Every state should have proper representation in B B M B. B B M B is meant for maintenance of the dams, ਸਮਝੇ ਨਾ ਜੀ? ਸੋ ਡੈਮ ਕਿਹਦੇ ਵਾਸਤੇ ਨੇ? ਸਾਡੇ ਸਟੇਟਾਂ ਵਾਸਤੇ। ਜੇ ਸਾਡੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਹੀ ਨਹੀਂ ਹੋਊਗੀ, ਫਿਰ ਤਾਂ ਤੁਸੀਂ ਬਾਹਰਲੇ ਬੰਦੇ ਲਿਆ ਕੇ ਬਹਾਓਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ, ਗਰਾਊਂਡ ਰਿਐਲਿਟੀ ਨਹੀਂ ਹੈਗੀ ਪਤਾ। ਸੋ ਇਹ ਜ਼ਰੂਰੀ ਹੈ ਜੀ, ਇਹ ਸਾਡੇ ਰਿਪਰੈਜ਼ੈਂਟੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ ਸਾਡੇ ਸਟੇਟਾਂ।
ਮੈਂ ਇਹੀ ਪੁੱਛ ਰਿਹਾ, ਕੀ ਤੁਸੀਂ ਇਹ ਮੰਨਦੇ ਹੋਗੇ ਕਿ ਉੱਥੇ ਕਿਸੇ ਨਾਨ ਉੱਥੇ ਪੰਜਾਬੀ ਨਾ ਹੋਣਾ, ਕੋਈ ਉੱਥੇ ਨਾਨ ਪੰਜਾਬੀਆਂ ਦਾ ਹੋਣਾ ਜਾਂ ਗੈਰ ਪੰਜਾਬੀ ਹੋਣਾ ਹੀ ਇਸ ਗੱਲ ਦਾ ਨੁਕਸਾਨ ਹੋਇਆ ਕਿ ਜੋ ਪੰਜਾਬ ਭੁਗਤ ਰਿਹਾ ਅੱਜ?
ਤੇ ਯਾਦਵਿੰਦਰ ਜੀ, ਫਲੱਡ ਤਾਂ ਖੈਰ ਪਹਿਲਾਂ ਵੀ ਆਉਂਦੇ ਰਹੇ ਆ, ਪਰ ਇਹ ਐਕਚੁਅਲੀ ਕੁਝ ਮੀਂਹ ਵੀ ਜ਼ਿਆਦਾ ਪਏ ਨੇ, ਲੇਟ ਰੇਨਸ ਹੋਈਆਂ ਨੇ, ਨਾਟ ਮੀਂਹ ਜ਼ਿਆਦਾ ਪਏ, ਪਹਿਲਾਂ ਰੇਨਸ ਹੋਈਆਂ ਹੀ ਨਹੀਂ, ਸਮਝੇ ਨਾ? ਜੁਲਾਈ 'ਚ ਤੇ ਅਗਸਤ ਸਟਾਰਟ ਤਾਂ ਬਹੁਤ ਘੱਟ ਰੇਨ ਹੋਈ ਹੈ, ਫਿਰ ਅਗਸਤ ਲੇਟਰ ਪਾਰਟ 'ਚ ਬਹੁਤ ਰੇਨ ਹੋਈ ਹੈ, ਹੁਣ ਸਤੰਬਰ 'ਚ ਮੀਂਹ ਹੋ ਰਹੇ ਨੇ, ਜੋ ਪ੍ਰੈਡਿਕਸ਼ਨ ਵੀ ਹੈਗੀ ਮੀਂਹ ਹੋ ਰਹੇ ਨੇ। ਇਹਦੇ 'ਚ ਦੇਖੋ, ਡੈਮ ਨੂੰ ਇਹਨਾਂ ਨੂੰ ਖਾਲੀ ਰੱਖਣੇ ਚਾਹੀਦੇ ਸੀ ਬਸ। ਇਹ ਤਾਂ ਵੈਰੀ ਕਲੀਅਰ ਹੈ ਜੀ। ਇਹ ਜਾਂ ਤਾਂ ਇੰਸਟਰਕਸ਼ਨਸ ਪਤਾ ਨਹੀਂ ਫੋਲੋ ਨਹੀਂ ਕਰਦੇ।
ਨਹੀਂ, ਮੈਂ ਕਹਿੰਦਾ ਦੇਖੋ ਸਰਦਾਰ ਸਾਹਿਬ, ਇੱਕ ਫਿਕਰ ਦੀ ਗੱਲ ਹੁੰਦੀ ਹੈ। ਦੇਖੋ, ਤੁਹਾਡਾ ਪਿੰਡ ਆ, ਮੰਨ ਲਓ ਮੇਰਾ ਪਿੰਡ ਆ, ਜ਼ਿਲ੍ਹਾ ਮੇਰਾ, ਤੁਹਾਡਾ ਜ਼ਿਲ੍ਹਾ, ਇੱਕ ਆਪਾਂ ਜਿੱਥੋਂ ਹੁੰਨੇ ਆ ਨਾ, ਇੱਕ ਕਨੈਕਸ਼ਨ ਹੁੰਦਾਗਾ, ਇੱਕ ਮਿਨੀਮਮ ਕਨੈਕਸ਼ਨ ਰਹਿੰਦਾ ਫਿਕਰ ਦਾ। ਜਿਹੜਾ ਬੰਦਾ ਪੰਜਾਬੀ ਹੈ ਪੰਜਾਬ ਦਾ, ਉਹਨੂੰ ਪਤਾ ਮੇਰਾ ਪਰਿਵਾਰ ਵੀ ਇੱਥੇ ਆ, ਮੇਰੀ ਧਰਤੀ ਹੈ ਇਹ, ਮੇਰੇ ਲੋਕ ਨੇ, ਉਹਨੂੰ ਇੱਕ ਫਿਕਰ ਹੋਊਗਾ। ਜਿਹੜਾ ਬਾਹਰ ਦਾ, ਉਹ ਜੇ ਬਾਹਰੋਂ ਕੋਈ ਡਿਸੀਜਨ ਆ ਰਿਹਾ, ਉਹਨੂੰ ਫੈਸਲਾ ਆ ਰਿਹਾ, ਉਹਨੂੰ ਕਾਊਂਟਰ ਵੀ ਨਹੀਂ ਕਰਦਾ ਉਹ। ਜੇ ਤੁਸੀਂ ਤੁਹਾਡੇ ਵਰਗਾ ਬੰਦਾ ਬੈਠਾ ਹੋਊ, ਉਹ ਕਾਊਂਟਰ ਕਰਦਾ ਕਿ ਸਰ ਐ ਨਹੀਂ ਆਪਾਂ ਐ ਕਰ ਲਈਏ ਜੀ, ਐ ਨਹੀਂ ਐ ਕਰ ਲਈਏ। ਮੈਂ ਇਸ ਕਰਕੇ ਪੁੱਛ ਰਿਹਾ ਤੁਹਾਡੇ ਤੋਂ ਕਿ ਇਹ ਕਾਰਨ ਹੋ ਸਕਦਾ ਹੈਗਾ ਕਿ ਹਾਂ ਜਿਹੜਾ ਤੁਸੀਂ ਕਹਿੰਦੇ ਹੋ ਇਗਨੋਰੈਂਸ ਆ, ਉਹ ਇਸੇ ਕਰਕੇ ਹੋਵੇ।
ਬਿਲਕੁਲ ਸਹੀ ਹੈ ਜੀ। ਇਹਦੇ ਕੀ ਗੱਲ ਹੈ, ਜਿਹਦੇ ਜਿਸ ਬੰਦੇ ਨੂੰ ਨੇ ਤਕਲੀਫ ਸਹਿਣੀ ਹੈ, ਫਲੱਡ ਦੀ ਤਕਲੀਫ ਆਉਣੀ ਹੈ, ਜੇ ਬੰਦਾ ਉਹ ਸਟੇਟ ਦਾ ਉੱਥੇ ਬੈਠਾ ਹੋਊਗਾ ਤਾਂ ਉਹਨੂੰ ਤਕਲੀਫ ਦਾ ਪਤਾ ਹੋਊ, ਆਪੇ ਮੈਨੇਜ ਕਰੂਗਾ। ਕਿਉਂਕਿ ਇਹ ਫਿਰ ਜਦੋਂ ਪ੍ਰਾਇੋਰਟੀਜ਼ ਬਣ ਜਾਂਦੀਆਂ ਨਾ, ਜਦੋਂ ਸਾਡਾ ਪ੍ਰੋਪਰ ਬੰਦਾ ਨਹੀਂ ਹੁੰਦਾ, ਫਿਰ ਉਹਨਾਂ ਦੀ ਪ੍ਰਾਇੋਰਟੀ ਹੋ ਜਾਂਦੀ ਹੈ ਪੂਰਾ ਡੈਮ ਭਰੀਏ, ਪਾਣੀ ਸਾਰਾ ਸਾਲ ਦੇਣਾ ਤੇ ਜਨਰੇਸ਼ਨ ਪੂਰੀ ਕਰੀਏ, ਜਨਰੇਸ਼ਨ ਦੇ ਨੰਬਰ ਬਣਨਗੇ। ਇਹ ਜਿਹੜਾ ਫਲੱਡ ਵਾਲਾ ਪਾਰਟ ਨੂੰ ਭੁੱਲ ਜਾਂਦੇ ਆ। ਸਾਡਾ ਫਲੱਡ ਵਾਲਾ ਪਾਰਟ ਬਹੁਤ ਇੰਪੋਰਟੈਂਟ ਹੈ। ਸਾਡੇ ਪੰਜਾਬ ਦੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਉੱਥੇ ਹੋਣੀ ਬਹੁਤ ਬਹੁਤ ਜ਼ਰੂਰੀ ਹੈ, ਸਮਝੇ ਨਾ ਜੀ। ਜੇ ਫਲੱਡ ਦਾ, ਕਿਉਂਕਿ ਪੰਜਾਬ 'ਚ ਇਫੈਕਟ ਪੈਂਦਾ ਨਾ ਜੀ ਫਲੱਡ ਦਾ, ਪੰਜਾਬ ਵਾਲੇ ਡੁੱਬਦੇ ਆ, ਪੰਜਾਬ ਦੀ ਆਪਣੇ ਮਾਰ ਪੈਂਦੀ ਹੈ। ਸੋ ਇਹ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਤਾਂ ਹੋਣੀ ਬਹੁਤ ਜ਼ਿਆਦਾ ਜ਼ਰੂਰੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ।
ਹੂੰ ਤੇ ਹੁਣ ਕੀ ਸਿਚੁਏਸ਼ਨ ਕੀ ਆ ਉੱਥੇ? ਉਹ ਜਿਹੜਾ ਬੀਬੀਐਮਬੀ ਆ ਜਾਂ ਹੋਰ ਜਿੰਨੇ ਵੀ ਆਪਣੇ ਡੈਮ ਨੇ, ਇਹਨਾਂ 'ਚ ਪੰਜਾਬੀ ਹੈ ਕੋਈ? ਇੱਕ ਵੀ ਨਹੀਂਗਾ।
ਨਹੀਂ, ਉਹ ਇਹ ਤਾਂ ਖੈਰ ਨਹੀਂ ਮੈਂ ਕਹੂੰਗਾ ਜੀ, ਉਹ ਤਾਂ ਸਾਡੇ ਸਟੇਟ ਦੇ ਕੋਟਾ ਹੈਗਾ, ਅਫਸਰ ਜਾਂਦੇ ਆ, ਲੋਅਰ ਲੈਵਲ ਤੇ ਜਾਂਦੇ ਆ, ਪਰ ਜਿਹੜੇ ਸਾਡੇ ਡਿਸੀਜਨ, ਹਾਂ, ਨਹੀਂ, ਚੀਫ ਇੰਜੀਨੀਅਰ ਲੈਵਲ ਦੇ ਹੁੰਦੇ, ਪਰ ਡਿਸੀਜਨ ਲੈਵਲ ਜਿਹੜਾ ਹੁੰਦਾ ਨਾ ਜੀ, ਉਹ chairman B B M B, secretary B B M B, member irrigation ਜਿਹੜੇ ਉੱਥੇ ਹੈ, ਮੈਂਬਰ ਪਾਵਰ, ਸੋ ਜਿਹੜੇ ਉੱਥੇ ਬਹਿ ਕੇ ਡਿਸੀਜਨ ਹੁੰਦੇ ਆ, ਉਹ ਉਹਦੇ ਉਹਦੇ ਉਹ ਡਿਸੀਜਨ ਤੇ ਨਹੀਂ ਨਾ ਫਿਰ ਪਾਰਟ ਲੈ ਸਕਦੇ।
ਮਤਲਬ ਛੋਟੇ ਲੈਵਲ ਦੇ ਨੇ ਸਾਡੇ ਅਫਸਰ, ਛੋਟੇ ਲੈਵਲ ਦੇ ਆ।
ਉਹ ਤਾਂ ਸਿਰਫ ਇੰਪਲੀਮੈਂਟ ਕਰਨਗੇ, ਜੋ ਡਿਸੀਜਨ ਹੋਊਗਾ ਉਹਨੂੰ ਇੰਪਲੀਮੈਂਟ ਕਰ ਸਕਦੇ।
ਹੂੰ ਤਾਂ ਬਚਾਇਆ ਕਿਵੇਂ ਜਾ ਸਕਦਾ ਜੀ? ਮੈਂ ਤੁਹਾਡੇ ਤੋਂ ਪੁੱਛਾਂ ਕਿ ਕੀ ਕਰਨਾ ਚਾਹੀਦਾ ਸੀਗਾ ਜੇ ਮਤਲਬ ਕਿੰਨੇ, ਹਾਲਾਂਕਿ ਹੜ੍ਹ ਤਾਂ ਆਉਣੇ ਸੀ, ਚਲੋ ਪਾਣੀ ਛੱਡਣਾ ਪੈਣਾ ਸੀ, ਪਰ ਇਸ ਲੈਵਲ ਦੀ ਤਬਾਹੀ ਨਹੀਂ ਮਚਣੀ ਸੀ, ਉਹਨੂੰ ਕਿਵੇਂ ਰੋਕਿਆ ਜਾ ਸਕਦਾ ਸੀ?
ਯਾਦਵਿੰਦਰ ਜੀ, ਹੁਣ ਜਿੱਥੇ ਤੱਕ ਤਾਂ ਡੈਮਾਂ ਤੋਂ ਰਿਲੀਜ਼ ਦੀ ਗੱਲ ਹੈ, ਉਹ ਤਾਂ ਮੈਂ ਤੁਹਾਨੂੰ ਕਿਹਾ ਵੀ ਵੀਹ ਵੀਹ ਪੱਚੀ ਪੱਚੀ ਫੁੱਟ ਡੈਮ ਨੂੰ ਖਾਲੀ ਰੱਖੋ, ਉਹਨੂੰ ਇਨ ਫੇਜ਼ਿਸ ਪਾਣੀ ਛੱਡਦੇ ਰਹੋ। ਚਾਹੇ ਤੁਹਾਡੇ ਵਰਗੇ ਪ੍ਰੈਸ ਵਾਲੇ ਰੌਲਾ ਪਾਈ ਜਾਣ ਜੀ ਪਾਕਿਸਤਾਨ ਨੂੰ ਪਾਣੀ ਜਾ ਰਿਹਾ, ਕੁਛ ਜਾ ਰਿਹਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਇੱਕ ਇੰਸਟਾਂਸ ਵੀ ਦੱਸਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਸੀਐਮ ਸਾਹਿਬ, ਤੇ ਉਦੋਂ ਗੁਰੂ ਸਾਹਿਬ ਸੀ ਆਪਣੇ principal secretary.
P S to C M. ਹੂੰ
ਮੈਨੂੰ ਰਾਤ ਨੂੰ ਨਾ ਜੀ ਦੋ, ਹਾਂਜੀ ਹਾਂਜੀ, ਤੇ ਰਾਤ ਨੂੰ ਦੋ ਵਜੇ ਮੈਨੂੰ ਟੈਲੀਫੋਨ ਆਇਆ ਗੁਰੂ ਸਾਹਿਬ ਦਾ ਵੀ ਸੀਐਮ ਸਾਹਿਬ ਗੱਲ ਕਰਨਗੇ। ਮੈਂ ਸੁੱਤਾ ਪਿਆ ਸੀ, ਉੱਠਿਆ ਜੀ, ਮੈਂ ਹਾਂਜੀ ਹੁਕਮ ਕਰੋ। ਕਹਿੰਦੇ ਬੇਟਾ ਉਹ ਪਾਕਿਸਤਾਨ ਨੂੰ ਪਾਣੀ ਜਾਈ ਜਾਂਦਾ, ਪੰਜਾਹ ਹਜ਼ਾਰ ਕਿਊਸਿਕ ਮੈਂ ਛੁਡਵਾਇਆ ਸੀ, ਪਾਕਿਸਤਾਨ ਨੂੰ ਜਾਈ ਜਾਂਦਾ, ਬੇਟਾ ਰੌਲਾ ਬੜਾ ਪੈਂਦਾ ਪ੍ਰੈਸ 'ਚ ਵੀ ਤੇ ਲੋਕ ਕਹਿੰਦੇ ਪਾਣੀ ਵੇਸਟ ਕਰੀ ਜਾਂਦੇ ਆ। ਮੈਂ ਸੀਐਮ ਸਾਹਿਬ ਨੂੰ ਕਿਹਾ, ਮੈਂ ਸਰ ਗੱਲ ਇਹ ਵੀ ਅਗਰਵਾਲ ਸਾਹਿਬ ਨਹੀਂ ਛੱਡਦੇ ਸੀ ਚੇਅਰਮੈਨ ਸਾਹਿਬ, ਹਰਿਆਣਾ ਵੀ ਅਪੋਜ਼ ਕਰਦਾ ਸੀ, ਰਾਜਸਥਾਨ ਵੀ ਅਪੋਜ਼ ਕਰਦਾ ਸੀ। ਮੈਂ ਬੜੇ ਪ੍ਰੈਸ਼ਰ ਨਾਲ, ਬੜੇ ਪਿਆਰ ਨਾਲ, ਸਤਿਕਾਰ ਨਾਲ ਉਹਨਾਂ ਨੂੰ ਮਨਾਇਆ ਹੈ। ਤੇ ਉਹ ਇਸ ਕਰਕੇ ਵੀ ਜੇ ਹੁਣ ਅਸੀਂ ਇਨ ਫੇਜ਼ਿਸ ਪਾਣੀ ਛੱਡੀ ਜਾਵਾਂਗੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕ੍ਰੀਕ ਡਿਵੈਲਪ ਹੋ ਜੂ, ਦੂਜਾ ਹੈ ਵੀ ਪੌਂਡ ਲੈਵਲ ਠੀਕ ਰਹਿ ਜੂਗਾ ਡੈਮ ਤੇ, ਤਾਂ ਕਿ ਜੇ ਸਾਡੇ ਇਨਫਲਕਸ ਵਾਲਾ ਆ ਜੂ, ਜਿਵੇਂ ਦੋ ਲੱਖ ਆ ਗਿਆ, ਚਾਰ ਲੱਖ ਆ ਗਿਆ ਪਾਣੀ, ਤਾਂ ਅਸੀਂ ਅਬਜ਼ੌਰਬ ਕਰਕੇ ਡੈਮ ਭਰਦਾ ਰਹੂਗਾ ਤੇ ਹੌਲੀ ਹੌਲੀ ਛੱਡਦੇ ਰਹਾਂਗੇ। ਇਵੇਂ ਜਿਵੇਂ ਨਾ ਸਾਡੇ ਰਿਵਲੈਟ ਹੈਗੇ ਜਿਹੜੇ ਡੈਮਾਂ ਤੋਂ ਥੱਲੇ ਹੈ, ਜਿਵੇਂ ਸਵਾਂ ਆ ਗਿਆ, ਇਹਦੇ ਚ ਸਤਲੁਜ ਆ ਗਿਆ, ਉੱਝਾ ਆ ਗਿਆ, ਰਾਵੀ ਚ ਆ ਗਿਆ, ਲਾਈਕ that ਕਈ ਰਿਵਲੈਟਸ ਹੈਗੇ। ਉਹ ਜਦੋਂ ਮੀਂਹ ਜ਼ਿਆਦਾ ਪੈਂਦਾ ਨਾ ਜੀ ਹਿਮਾਚਲ 'ਚ, ਉਹਨਾਂ ਦਾ ਪਾਣੀ ਹੋ ਜਾਂਦਾ ਜੀ। ਸੋ ਜੇ ਤੁਸੀਂ ਡੈਮ ਤੋਂ ਵੀ ਪਾਣੀ ਛੱਡਿਆ ਤੇ ਡੇਢ ਦੋ ਲੱਖ ਉਹ ਹੋ ਗਿਆ, ਤਾਂ ਚਾਰ ਸਾਢੇ ਚਾਰ ਲੱਖ ਹੋ ਗਿਆ, ਦੋ ਢਾਈ ਲੱਖ ਵਾਸਤੇ ਡਿਜ਼ਾਈਨਡ ਹੁੰਦੇ ਸਾਡੇ ਆਹ ਸਾਰੇ ਐਮਬੈਂਕਮੈਂਟਸ, ਉਹ ਸਾਰੇ ਓਵਰਫਲੋ ਹੋ ਕੇ ਟੁੱਟ ਜਾਂਦੇ ਨੇ। ਸੋ ਉਹ ਪਾਣੀ ਜਦੋਂ ਨਿਕਲ ਜੇ ਉਹ ਰਿਵਰਸ ਦਾ, ਉਦੋਂ ਬਾਅਦ ਤੁਸੀਂ ਡੈਮ ਤੋਂ ਛੱਡਦੇ ਰਹੋ। ਉਹ ਤਾਈਓ ਐਂ ਕਰ ਸਕਦੇ ਹੋ ਜੇ ਤੁਹਾਡੇ ਡੈਮ 'ਚ ਕਪੈਸਿਟੀ ਹੋਊਗੀ ਲੈਣ ਵਾਸਤੇ। ਸੋ ਇਹਦੇ ਮੋਸਟ ਥੰਬ ਰੂਲ ਇਹ ਹੈ ਜੀ, ਫॉਰ ਫਲੱਡ ਰੋਟੇਸ਼ਨ, ਤੁਸੀਂ ਡੈਮ ਦਾ ਲੈਵਲ ਡਿਊਰਿੰਗ ਫਲੱਡ ਲੋ ਰੱਖੋ, ਵੀਹ ਸਤੰਬਰ ਤੱਕ ਤੁਸੀਂ ਭਰ ਲਓ, ਪਰ ਵੀਹ ਸਤੰਬਰ ਤੋਂ ਪਹਿਲਾਂ ਬਿਲਕੁਲ ਡੈਮ ਨਾ ਭਰੋ ਆਪਟੀਮਮ ਲੈਵਲ ਤੱਕ, ਨਹੀਂ ਤਾਂ ਜੋ ਹੁਣ ਅੱਜ ਪੌਂਗ ਪੌਂਗ ਡੈਮ ਦਾ ਹਾਲ ਹੈ, ਜੇ ਉੱਥੇ ਪਾਣੀ ਚਾਰ ਪੰਜ ਲੱਖ ਕਿਊਸਿਕ ਆ ਗਿਆ ਤਾਂ ਉਹਨਾਂ ਨੂੰ ਛੱਡਣਾ ਪੈ ਗਿਆ ਤਾਂ ਤੁਸੀਂ ਹਾਲ ਦੇਖੋ ਕੀ ਹੋਣਾ ਆਪਣੇ ਪੰਜਾਬ ਦਾ, ਅੱਗੇ ਹੀ ਬੁਰਾ ਹਾਲ ਹੈ।
ਹੂੰ
ਦੂਜੀ ਗੱਲ ਇਹ ਹੈ ਜੀ, ਨਾਲ ਇਹ ਵੀ ਆਪਣੇ ਨਾ ਜੀ, ਇਹ ਇਹਨੂੰ ਆਪਾਂ ਧੂਸੀ ਬੰਨ ਕਹਿੰਦੇ ਆ, ਰੇਤੇ ਦਾ ਜ਼ਿਆਦਾ ਬਣਿਆ ਹੋਇਆ। ਤੁਹਾਨੂੰ ਇਹ ਵੀ ਤੁਹਾਨੂੰ ਦੱਸ ਦਿਆਂ ਮੈਂ ਜੀ, ਜਿੰਨੀ ਡੈਮਾਂ ਦੀ ਜ਼ਮੀਨ ਹੈ ਨਾ ਜੀ, ਇਹ ਸਾਰੀ ਪ੍ਰਾਈਵੇਟ ਲੈਂਡ ਹੈ, ਸਮਝੇ ਨਾ ਜੀ?
ਹੂੰ
ਕਿਉਂਕਿ ਅੱਗੇ ਤਾਂ ਬੰਦ ਹੁੰਦੇ ਨਹੀਂ ਸੀ, ਮੈਂਡਰਿੰਗ ਹੁੰਦੀ ਰਹਿੰਦੀ ਸੀ, ਕਦੇ ਉਹ ਕਿੱਧਰ ਨੂੰ ਹੋ ਗਿਆ, ਕਦੇ ਪੰਜ ਕਿਲੋਮੀਟਰ ਇੱਧਰ ਨੂੰ ਹੋ ਗਿਆ, ਕਦੇ ਉੱਧਰ ਨੂੰ ਹੋ ਗਿਆ, ਫਿਰ ਸਰਕਾਰ ਐਕਵਾਇਰ ਤਾਂ ਕਰ ਨਹੀਂ ਸਕਦੀ ਸੀ ਜ਼ਮੀਨ, ਕਦੇ ਇੱਧਰ ਕਦੇ ਉੱਧਰ।
ਹੂੰ ਹੂੰ
ਸੋ ਜਿਹੜੇ ਤਾਂ ਆਪਾਂ ਧੂਸੀ ਬੰਦ ਬਣਾਏ ਆ, ਉਹ ਜ਼ਮੀਨ ਐਕਵਾਇਰ ਕਰਕੇ ਬਣਾਏ ਆ, ਤੇ ਜਿਹੜੀ ਡੈਮਾਂ ਦੀ ਜ਼ਮੀਨ ਆ ਸਾਰੀ ਪ੍ਰਾਈਵੇਟ ਹੈ। ਹਾਂ, ਥੰਬ ਰੂਲ ਇਹੀ ਹੈ ਜੀ ਵੀ ਡੈਮ ਦਾ ਆਪਟੀਮਮ ਲੈਵਲ ਤੋਂ ਡਾਊਨ ਰੱਖੋ ਤਾਂ ਕਿ ਤੁਸੀਂ ਇਨਫਲਕਸ ਲੈ ਸਕੋ ਤੇ ਥਰਡਲੀ ਸਿੰਕਰੋਨਾਈਜੇਸ਼ਨ ਕਰ ਸਕੋ ਪਾਣੀ ਦੀ।
ਹੂੰ ਹੂੰ ਤਾਂ ਸਰ, ਕੀ ਦੇਖਦੇ ਹੋ ਆਉਣ ਵਾਲੇ ਦਿਨਾਂ ਦੇ ਅੰਦਰ, ਤੁਸੀਂ ਦੇਖ ਕਿਵੇਂ ਰਹੇ ਹੋ ਹੁਣ ਇਹ ਸਾਰੇ ਮਾਹੌਲ ਨੂੰ, ਇਹ ਘਟੇਗਾ ਮੀਂਹ? ਪਿੱਛੇ ਦੀਆਂ ਪ੍ਰੈਡਿਕਸ਼ਨਾਂ ਕੀ ਨੇ? ਵੈਸੇ ਤਾਂ ਤਿੰਨ ਤਰੀਕ ਤੱਕ ਕਿਹਾ ਜਾ ਰਿਹਾ। ਅੱਜ ਇੰਡੀਅਨ ਐਕਸਪ੍ਰੈਸ ਦੀ ਖਬਰ ਸੀ, ਆਈਐਮ ਜਿਹੜੀ ਮਿਨਿਸਟਰੀ ਆ ਉਹਨੇ ਕਿਹਾ ਕਿ ਸਤੰਬਰ ਦੇ ਮਹੀਨੇ 'ਚ ਹੋਰ ਪੈਣਗੇ ਮੀਂਹ। ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ, ਮੀਂਹ ਤਾਂ ਮੈਂ ਮੈਂ ਜੋ ਇੱਥੇ ਦੇਖਦਾ ਜੀ ਨੈਟ ਤੇ ਜਾਂ ਪੜ੍ਹਦਾ, ਇਹ ਤਾਂ ਨੌ ਦਸ ਸਤੰਬਰ ਤੱਕ ਕਾਫੀ ਮੀਂਹ ਹੈਗੇ ਆ ਪ੍ਰੈਡਿਕਸ਼ਨ, ਸਮਝੇ ਨਾ? ਜਿਹੜੀ ਲੇਟ ਰੇਨ ਹੈ ਉਹ ਬਹੁਤ ਮਾੜੀ ਹੁੰਦੀ ਹੈ। ਹੁਣ ਜਿਵੇਂ ਘੱਗਰ ਹੈ ਜੀ, ਆ ਹੁਣ ਹੁਣ ਮੀਂਹ ਪਈ ਗਿਆ, ਕੱਲ੍ਹ ਚੰਡੀਗੜ੍ਹ ਚੌਵੀ ਘੰਟੇ ਪਈ ਗਿਆ, ਤੇ ਉਹ ਸਾਰਾ ਪਾਣੀ ਹੁਣ ਆਉਣਾ, ਘੱਗਰ ਨੇ ਪਤਾ ਨਹੀਂ ਕਿੰਨਾ ਡੈਮੇਜ ਕਰਨਾ ਜੀ।
ਹੂੰ
ਸੋ river Ghaggar is called river of miseries, ਕਿਉਂਕਿ ਇਹਦੇ ਕੋਈ ਡੈਮ ਤਾਂ ਹੈ ਨਹੀਂ। ਇਹ ਜਿੰਨਾ ਬਾਰਿਸ਼ ਆਉਣੀ ਆ, ਘੱਗਰ, ਟਾਂਗਰੀ, ਮਾਰਕੰਡਾ ਤੇ ਕੈਥਲ ਡਰੇਨ, ਇਹ ਸਾਰੀ ਇਹਦੇ ਚ ਆਉਂਦੀ ਹੈ, ਤੇ ਉਹ ਅੱਗੇ ਅੱਗੇ ਘੱਗਰ ਖਨੌਰੀ ਤੋਂ ਥੱਲੇ ਫਿਰ ਸਾਰਾ ਡੈਮੇਜ ਕਰਦੀ ਹੈ ਜੀ, ਉੱਪਰ ਵੀ ਕਰਦੀ ਹੈ, ਥੱਲੇ ਵੀ ਕਰਦੀ ਹੈ ਜੀ।
ਹੂੰ
ਸੋ rain is there. Rain ਤਾਂ ਹੁਣ ਮੈਨੂੰ ਸਭ ਤੋਂ ਵੱਡਾ ਫਿਕਰ ਤਾਂ ਇਹ ਹੈ ਜੀ ਵੀ ਅਜੇ ਵੀ ਇਹ ਲੈਵਲ ਨੂੰ ਡਾਊਨ ਰੱਖਣ ਜਿੰਨਾ ਕਰ ਸਕਦੇ ਆ, ਕਿਉਂਕਿ ਪੌਂਗ ਡੈਮ ਦਾ ਤਾਂ ਬਹੁਤ ਮੈਨੂੰ I am situation looks very alarming ਕਿ ਜੇ ਪੌਂਗ ਡੈਮ ਤੇ ਚਾਰ ਪੰਜ ਲੱਖ ਕਿਊਸਿਕ ਆ ਗਿਆ, ਕਰਨਗੇ ਕੀ? ਇਹਦੇ ਭਾਖੜਾ ਦਾ ਹੈਗਾ ਥੋੜਾ ਜਿਹਾ। ਪੌਂਗ ਡੈਮ ਤੇ ਇੱਕ ਹੈ ਨਾ ਜੀ ਵੀ ਆਪਾਂ ਇਹ ਪੌਂਗ ਡੈਮ ਨੂੰ ਅਸੀਂ ਮੇਨਟੇਨ ਕਰਦੇ ਹਾਂ ਜੀ ਮੈਕਸਿਮਮ ਚੌਦਾਂ ਸੌ ਤੇਰਾਂ ਸੌ ਅੱਸੀ ਤੱਕ, ਤੇਰਾਂ ਸੌ ਨੱਬੇ ਤੱਕ ਲਾ ਲਓ, ਬਟ ਇਹਦਾ ਜਿਹੜਾ ਆਪਟੀਮਮ ਲੈਵਲ ਹੈ ਚੌਦਾਂ ਸੌ ਦਸ ਦਸ ਫੁੱਟ ਹੈ ਜੀ।
ਅੱਛਾ ਜੀ। ਜੀ।
ਉਹ ਚੌਦਾਂ ਸੌ ਦਸ ਫੁੱਟ ਤੱਕ ਅਸੀਂ ਤਾਂ ਨਹੀਂ ਲਿਜਾਂਦੇ because ਇਹਦੀ ਸਟੱਡੀ ਕਰਾਈ ਸੀ ਕਿ ਜਦੋਂ ਰਿਵਰ ਅਸੀਂ ਜਦੋਂ ਡੈਮ ਭਰਦੇ ਆ ਨਾ ਜੀ, ਉਹਦੀ ਟਿਲਟ ਹੁੰਦੇ ਆ ਡੈਮ, ਐਂਗਲ ਆਫ ਟਿਲਟੇਸ਼ਨ ਹੁੰਦਾ। ਉਹ ਫਿਰ ਉਹਨਾਂ ਨੇ ਜਿਹੜੀ ਸਟੱਡੀ ਹੋਈ ਸੀ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇਸ ਡੈਮ ਨੂੰ ਤੇਰਾਂ ਸੌ ਨੱਬੇ ਤੱਕ ਭਰੋ, ਚੌਦਾਂ ਸੌ ਦਸ ਤੱਕ ਨਾ ਭਰੋ। So in case of emergency ਇਹਨਾਂ ਨੂੰ ਇਹ ਵੀ ਡਿਸੀਜਨ ਲੈਣਾ ਚਾਹੀਦਾ ਵੀ ਚੌਦਾਂ ਸੌ ਤੱਕ ਤਾਂ ਲਿਜਾਣ ਨਾ ਜੀ ਜੇ ਪੌਂਗ ਡੈਮ ਤੇ ਸਪੈਸ਼ਲੀ, ਤਾਂ ਕਿ ਨੁਕਸਾਨ ਨਾ ਹੋਵੇ।
ਹੂੰ ਹੂੰ
ਇਵੇਂ ਜਿਵੇਂ ਅਸੀਂ ਸੋਲਾਂ ਸੌ ਅੱਸੀ ਤੱਕ ਭਰਦੇ ਹਾਂ ਆਪਣਾ ਭਾਖੜਾ ਡੈਮ ਜੀ, ਇਹ ਵੀ ਸੋਲਾਂ ਸੌ ਨੱਬੇ ਤੱਕ ਲਿਜਾ ਸਕਦੇ ਹਾਂ ਅਸੀਂ, ਕੋਈ ਪ੍ਰੋਬਲਮ ਨਹੀਂ, ਪਰ ਉਹ ਉਹਨੂੰ ਪਰਮਾਨੈਂਟ ਨਹੀਂ ਫੀਡ ਕਰਕੇ ਰੱਖ ਸਕਦੇ।
ਹੂੰ ਹੂੰ
So in case of emergency they should do it, ਤਾਂ ਕਿ ਪੰਜਾਬ ਬਚਿਆ ਰਵੇ।
ਹੂੰ ਹੂੰ
ਨਹੀਂ ਤਾਂ ਜੇ ਹੁਣ ਜਿਵੇਂ ਐਕਸੈਸ ਰੇਨ ਆ ਦੋ ਦਿਨ ਫੇਰ ਪ੍ਰੈਡਿਕਸ਼ਨ ਹੈ, ਜੇ ਐਕਸੈਸ ਰੇਨ ਹਿਮਾਚਲ 'ਚ ਹੋ ਹੀ ਰਹੀ ਹੈ ਜੀ, ਆਪਣੇ ਪੰਜਾਬ 'ਚ ਹੀ ਬੁਰਾ ਹਾਲ ਹੈ, ਤੇ ਉਹ ਜੇ ਬਿਆਸ 'ਚ ਪਾਣੀ ਆ ਗਿਆ, ਇੱਧਰੋਂ ਸਤਲੁਜ 'ਚ ਆ ਗਿਆ, ਤਾਂ ਪੰਜਾਬ ਦਾ ਤਾਂ ਹੋਰ ਬੁਰਾ ਹਾਲ ਹੋ ਜਾਣਾ ਜੀ।
ਹੂੰ ਇਹ ਜਦੋਂ ਪਹਿਲਾਂ ਐਤਕੀ ਪ੍ਰੈਡਿਕਸ਼ਨ ਸੀ ਕਿ ਇੱਕ ਸੌ ਪੰਜ ਪਰਸੈਂਟ ਮੌਨਸੂਨ ਦੀ ਰੇਨ ਜ਼ਿਆਦਾ, ਤੁਹਾਨੂੰ ਪਤਾ ਨਾ ਪ੍ਰੈਡਿਕਸ਼ਨ ਸੀਗੀ, ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਇਹ ਪ੍ਰੈਡਿਕਸ਼ਨ ਆ ਗਈ ਸੀ। ਉਹਦੇ ਬਾਵਜੂਦ ਵੀ ਇਹ ਦੇਸ਼ 'ਚ ਹੋ ਕੀ ਰਿਹਾ?
ਹਾਂਜੀ ਹਾਂਜੀ
ਆਪਾਂ ਚੱਲ ਪੰਜਾਬ ਦੀ ਛੱਡੀਏ, ਬਾਕੀ ਥਾਵਾਂ ਤੇ ਵੀ ਮੈਂ ਦੇਖ ਰਿਹਾ ਗਾ, ਕਿਉਂ ਸੀਰੀਅਸ ਨਹੀਂ ਫਿਰ? ਇਹਦਾ ਕੋਈ ਇਲਾਜ ਨਹੀਂ ਹੈਗਾ? ਮਤਲਬ ਕੋਈ ਇਹਦਾ ਪ੍ਰਬੰਧ? ਜਦੋਂ ਆਉਂਦੇ ਆ, ਦੁਨੀਆ ਨੇ ਤਾਂ ਪਾਣੀ 'ਚ ਟ੍ਰੇਨਾਂ ਚਲਾਤੀਆਂ, ਸਾਡੇ ਇੱਥੇ ਇਹ ਹਾਲ ਕਿਉਂ ਆ?
ਪਾਣੀ ਦੀ ਟ੍ਰੇਨਾਂ ਚਲਾਤੀਆਂ ਜੀ, ਨੇਚਰ ਨੂੰ ਨਹੀਂ ਕੋਈ ਸਾਂਭ ਸਕਦਾ। ਇੱਕ ਸਾਡੇ ਵੇਲੇ ਨਾ ਜੀ ਆਪਣੇ ਪੰਜਾਬੀ ਦੀ ਕਹਾਵਤ ਹੈਗੀ, ਦਰਿਆਵਾਂ ਦੇ ਵਹਿਣ ਤੇ ਇਸ਼ਕ ਨੂੰ ਕੋਈ ਨਹੀਂ ਰੋਕ ਸਕਦਾ। ਬਸ ਇਹ ਤਾਂ ਕੁਦਰਤ ਦੀਆਂ ਚੀਜ਼ਾਂ, ਕੁਦਰਤ ਦੀ ਖੇਡ ਨੂੰ ਜਿੰਨਾ ਅਸੀਂ ਕੁਦਰਤ ਨਾਲ ਪੰਗੇ ਲੈ ਰਹੇ ਹਾਂ, ਇਹ ਅਸੀਂ ਭੁਗਤ ਰਹੇ ਹਾਂ ਜੀ ਉਸਦਾ।
ਹੂੰ
ਤੁਸੀਂ ਦੇਖੋ ਅਮਰੀਕਾ 'ਚ ਕਿੰਨੇ ਕਿੰਨੇ ਫਲੱਡ ਆਇਆ, ਕਿੰਨੇ ਕਿੰਨੇ ਹਰੀਕੇਨਸ ਆਇਆ, ਚਾਈਨਾ 'ਚ ਦੇਖੋ ਕੀ ਹਾਲ ਹੋਇਆ।
ਹੂੰ
So this is all playing with the nature.
ਹੂੰ ਹੂੰ
ਤੁਸੀਂ ਆ ਹੁਣ ਆਪਣੇ ਹਿਮਾਚਲ 'ਚ ਵੇਖੋ, ਫੋਰ ਲੇਨ ਬਣਾਈਆਂ, ਉਹ ਪ੍ਰੋਪਰ ਐਂਗਲ ਆਪਾਂ ਮੇਨਟੇਨ ਨਹੀਂ ਕੀਤੇ ਪਹਾੜਾਂ ਦੇ। ਉਹ ਸਾਰੀਆਂ ਫੋਰ ਲੇਨ ਤੁਸੀਂ ਕਿੰਨੀ ਸਲਸ਼ਿੰਗ ਆਉਂਦੀ ਹੈ, ਕਿੰਨਾ ਥੱਲੇ ਪਹਾੜ ਗਿਰਦੇ ਆ, ਉਹ ਸਟੇਬਲਾਈਜ਼ ਹੋਣਗੀਆਂ ਦਸ ਸਾਲ ਨੂੰ, ਪਤਾ ਨਹੀਂ ਪੰਦਰਾਂ ਸਾਲ ਨੂੰ।
ਹੂੰ
ਐਵਰੀ ਈਅਰ ਕਿੰਨੀ ਜਿੰਨੀ ਫੋਰ ਲੇਨ ਬਣਾਈ ਹੈ, ਉਹ ਚੋਂ ਮੋਰ ਦੈਨ ਪੱਚੀ ਪਰਸੈਂਟ ਦਾ ਵਾਸ਼ ਆਊਟ ਹੋ ਜਾਂਦੀ ਹੈ।
ਹੂੰ
ਉਹ ਰੀਚਾਰਜਿੰਗ ਵੀ ਨਹੀਂ ਹੋ ਰਹੀ ਹੁਣ।
ਜੀ ਸਰ।
ਸੋ ਉਹ ਰੀਚਾਰਜਿੰਗ ਵੀ ਇਦਾਂ ਹੈ ਨਾ ਜੀ, ਹੁਣ ਸਾਡੇ ਜਿਵੇਂ ਘੱਗਰ ਚ ਲਾਓ ਤੁਸੀਂ, ਇਹਦੇ ਚ ਐਫਲੂਐਂਟਸ ਇੰਨੇ ਮਾੜੇ ਆਉਂਦੇ ਆ, ਤੁਹਾਡਾ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਪਾਣੀ, ਉਹ ਥੱਲੇ ਬੈੱਡ ਇੰਨਾ ਪੱਕਾ ਹੋ ਜਾਂਦਾ, ਉਹਦੇ ਨਾਲ ਸੀਪੇਜ ਹੀ ਹਟ ਜਾਂਦੀ ਹੈ। ਸਮਝੇ ਜੀ? ਅੱਗੇ ਸੀਪੇਜ ਹੋਣੀ, ਪਾਣੀ ਉੱਤੇ ਆ ਜਾਣਾ ਤੇ ਥੱਲੇ। ਦੂਸਰਾ ਹੈਗਾ ਜੀ, ਅਸੀਂ ਝੋਨੇ ਤੇ ਹੋ ਗਏ ਸਾਰੇ ਪੰਜਾਬ 'ਚ, ਝੋਨੇ ਨਾਲ ਸਾਡੇ ਉਹ ਕੱਦੂ ਕੀਤਾ ਹੁੰਦਾ, ਪਾਣੀ ਥੱਲੇ ਤਾਂ ਜਾਂਦਾ ਨਹੀਂ, ਫਿਰ ਉਹ ਜਿੰਨਾ ਹੜ੍ਹ ਦਾ ਪਾਣੀ ਉਹਦਾ ਸਾਰਾ ਹੀ ਉੱਤੋਂ ਰਨ ਆਫ ਹੋ ਜਾਂਦਾ ਪਾਣੀ, ਉਹਦੇ ਨਾਲ ਡੈਮੇਜ ਵੀ ਜ਼ਿਆਦਾ ਹੁੰਦਾ ਜੀ।
ਜੀ ਜੀ ਤਾਂ ਹੂੰ ਹੂੰ ਤਾਂ ਸਰਦਾਰ ਸਾਹਿਬ, ਆਪਾਂ ਇਹ ਵੀ ਮੰਨੀਏ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋਗੇ ਕਿ ਬੇਸਿਕਲੀ ਸਾਰਾ ਸਿਸਟਮ ਐ ਹੋ ਗਿਆ ਗਲੋਬਲ ਵਾਰਮਿੰਗ ਤੋਂ ਲੈ ਕੇ ਕਿ ਕੁਦਰਤ ਆਪਣੇ ਆਪ ਨੂੰ ਹੀਲ ਕਰਦੀ ਹੈ ਹੜ੍ਹਾਂ ਦੇ ਜ਼ਰੀਏ, ਜਾਂ ਫਿਰ ਜਦੋਂ ਵੀ ਇਹ ਇਸ ਲੈਵਲ ਤੇ ਮੀਂਹ ਪੈ ਰਿਹਾ, ਕੁਝ ਵੀ ਹੋ ਰਿਹਾ, ਉਹ ਆਪਣੇ ਆਪ ਨੂੰ ਹੀਲ ਕਰ ਰਹੀ ਹੈਗੀ। ਜੇ ਆਪਾਂ ਨੇਚਰ ਦੇ ਤੌਰ ਤੇ ਦੇਖੀਏ ਕਿ ਜੇ ਨਹੀਂ ਹੀਲ ਕਰੇਗੀ ਤਾਂ ਫਿਰ ਧਰਤੀ ਦੀ ਤਬਾਹੀ ਵੀ ਹੋਰ ਜ਼ਿਆਦਾ ਨੇੜੇ ਹੋਏਗੀ।
ਦੇਖੋ
ਉਹ ਧਰਤੀ ਦੀ ਤਬਾਹੀ ਨੂੰ ਟਾਲ ਰਹੀ ਹੈ ਕੁਦਰਤ।
ਦੇਖੋ ਧਰਤੀ ਦੀ ਤਬਾਹੀ ਨੂੰ ਤਾਂ ਟਾਲ ਰਹੀ ਹੋਣੀ ਕੁਦਰਤ ਤੁਹਾਡੇ ਮੁਤਾਬਕ, ਪਰ ਜਿਹੜੇ ਲੋਕਾਂ ਦਾ ਹੁਣ ਵਿਚਾਰਿਆਂ ਦਾ ਨੁਕਸਾਨ ਹੋ ਗਿਆ ਉਹ ਤਾਂ ਰਗੜੇ ਗਏ ਨੇ ਜੀ, ਉਹ ਤਾਂ ਹੁਣ ਦਸ ਦਸ ਸਾਲ ਨਹੀਂ ਉੱਠਣੇ।
ਹੂੰ
ਦੇਖੋ ਮੇਰੀ ਸੁਣੋ, ਲੇਬਰ ਵਾਲਾ ਬੰਦਾ ਵੀ ਵਿਚਾਰੇ ਦੀ ਲੇਬਰ ਨਹੀਂ ਮਿਲ ਰਹੀ, ਜਿਹੜਾ ਜ਼ਿਮੀਂਦਾਰ ਹੈ ਪੰਜ ਸੱਤ ਦਸ, ਮੈਂ ਕਹਿੰਦਾ ਸੌ ਕਿੱਲੇ ਵਾਲਾ ਵੀ ਹੋਵੇ ਜੀ, ਉਹ ਆਪਦੀ ਪੂਰੀ ਇਨਵੈਸਟਮੈਂਟ ਕਰੀ ਬੈਠਾ ਫਸਲ ਤੇ।
ਹੂੰ
ਅੱਛਾ, ਜੇ ਆੜ੍ਹਤੀਏ ਕੋਲੋਂ ਪੈਸੇ ਲੈਣ ਜਾਊ, ਆੜ੍ਹਤੀਏ ਵਿਚਾਰਾ ਕੀ ਕਰੇ, ਆੜ੍ਹਤੀਏ ਵੀ ਦੇਈ ਬੈਠਾ ਹੁੰਦਾ ਸਾਰੇ ਪੈਸੇ, ਪੈਸੇ ਨਹੀਂ ਮਿਲਣੇ ਜੀ, ਰੋਟੀ ਖਾਣੀ ਔਖੀ ਹੋ ਜਾਂਦੀ ਜੀ।
ਹੂੰ
ਕਹਿਣਾ ਹੀ ਸੌਖਾ ਹੈ ਫਲੱਡ ਆ ਗਿਆ ਫਲੱਡ, ਜਿਹਦੇ ਪੈਂਦੀ ਹੈ ਨਾ ਜੀ, ਉਹ ਬਹੁਤ ਔਖਾ ਕੰਮ ਹੈ ਜੀ, ਇਹ ਤਾਂ ਬਹੁਤ ਬਹੁਤ। ਮੈਂ ਆਪ ਖੁਦ ਜ਼ਿਮੀਂਦਾਰੀ ਜ਼ਿਮੀਂਦਾਰੀ ਕਰਦਾ ਜੀ, ਹੁਣ ਮੈਂ ਆਫਟਰ ਰਿਟਾਇਰਮੈਂਟ ਖੇਤੀ ਕਰਦਾ, ਮੈਨੂੰ ਪਤਾ ਵੀ ਕਿੰਨੀ ਕੁ ਔਖ ਆਉਂਦੀ ਹੈ ਫਿਰ ਜੇ ਫਸਲ ਮਰ ਜੇ।
ਹੂੰ ਤੁਹਾਡੀ ਮਤਲਬ ਤੁਸੀਂ ਜਦੋਂ ਚੀਫ ਇੰਜੀਨੀਅਰ ਰਹੇ ਜਾਂ ਤੁਹਾਡੀ ਤੁਹਾਡੀ ਸਰਵਿਸ ਦੇ ਅੰਦਰ ਤੁਸੀਂ ਕਿੰਨੇ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਜਾਂ ਕੰਟਰੋਲ ਕਰਵਾਇਆ ਜਾਂ ਕੀਤਾ ਜਾਂ ਸਲਾਹ ਦਿੱਤੀ, ਦੱਸ ਸਕਦੇ ਹੋ ਕਿ ਕਿਵੇਂ ਚੀਜ਼ਾਂ ਟਾਲੀਆਂ ਜਾ ਸਕਦੀਆਂ ਨੇ ਜਾਂ ਟਾਲੀਆਂ ਜਾ ਸਕਦੀਆਂ ਸੀ?
ਬਿਲਕੁਲ ਟਾਲਦੇ ਰਹੇ ਹਾਂ ਜੀ, ਇਹ ਛੇ ਸਾਲ ਅਸੀਂ ਇੱਦਾਂ ਹੀ ਟਾਲਦੇ ਰਹੇ ਹਾਂ, ਬੀਬੀਐਮਬੀ ਵਾਲਿਆਂ ਨੂੰ ਕਨਵਿੰਸ ਕਰਾ ਕੇ। ਇਹੀ ਮੈਂ ਜਿਹੜਾ ਤਰੀਕਾ ਦੱਸਿਆ ਵੀ ਡੈਮ ਦਾ ਲੈਵਲ ਲੋ ਰੱਖ ਕੇ ਉਹਨੂੰ ਫॉर ਫਲੱਡ ਰੋਟੇਸ਼ਨ ਅਸੀਂ ਕਰਦੇ ਰਹੇ ਹਾਂ ਜੀ, ਬਿਲਕੁਲ ਹੁੰਦਾ ਰਿਹਾ ਉਦੋਂ, ਕੋਈ ਪ੍ਰੋਬਲਮ ਨਹੀਂ।
ਹੂੰ ਇੱਕ ਇਹਦੇ 'ਚ ਬੜਾ ਜਿਹੜਾ ਨਿਸ਼ਾਨੇ ਤੇ ਨੇ ਉਹ ਕ੍ਰਿਸ਼ਨ ਕੁਮਾਰ ਹੋਰੀ, ਹੋਰ ਪੰਜਾਬ ਦੇ ਅਧਿਕਾਰੀ ਵੀ ਨਿਸ਼ਾਨੇ ਤੇ ਆ ਰਹੇ ਆ, ਸਰਕਾਰ ਵੀ ਨਿਸ਼ਾਨੇ ਤੇ ਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਸਰ? ਕਿ ਜਿਵੇਂ ਕ੍ਰਿਸ਼ਨ ਕੁਮਾਰ ਨੂੰ ਸਪੈਸ਼ਲੀ ਪੂਰਾ ਵਿਲਨ ਬਣਾਇਆ ਜਾ ਰਿਹਾ, ਕਿ ਉਹ ਵਿਲਨ ਨੇ ਜਾਂ ਠੀਕ ਹੈ ਪੋਲੀਟੀਕਲ ਸਟੇਟਮੈਂਟਾਂ ਆਉਂਦੀਆਂ ਨੇਗੀਆਂ?
ਦੇਖੋ, ਜਦੋਂ ਕੋਈ ਡਿਜ਼ਾਸਟਰ ਹੋ ਜਾਏ ਨਾ ਜੀ, ਉਦੋਂ ਸਾਡੇ ਸਾਰਿਆਂ ਨੂੰ ਆਦਤ ਹੈ ਜੀ ਕਿ ਪੰਜਾਬੀਆਂ ਦੇ ਵਿਚਾਰਿਆਂ ਦਾ ਕਿਉਂ ਨਾ ਲਵਾਂ, ਅਸੀਂ ਫਿਰ ਇੱਕ ਦੂਜੇ ਦੇ ਨੁਕਸ ਕੱਢਣ ਲੱਗ ਜਾਂਦੇ ਹਾਂ। ਐਕਚੁਅਲੀ ਉਹ ਕੋਈ ਵੀ ਅਫਸਰ, ਕੋਈ ਮੁਲਾਜ਼ਮ ਨਹੀਂ ਚਾਹੂਗਾ ਵੀ ਡਿਜ਼ਾਸਟਰ ਹੋਵੇ, ਸਮਝੇ ਨਾ ਗੱਲ। ਉਹ ਹੁਣ ਉਹਦੇ ਆਫਟਰ ਥਾਟਸ ਹੋ ਜਾਂਦੀਆਂ ਵੀ ਉਹਨੇ ਉਦੋਂ ਆਹ ਡਿਸੀਜਨ ਨਹੀਂ ਲਿਆ, ਫਿਰ ਵੀ ਆਉਣਾ ਸੀ ਜੀ ਹੜ੍ਹ।
ਹੂੰ
ਜੇ ਤੁਸੀਂ ਪਾਣੀ ਐਕਸੈਸ ਆ ਗਿਆ ਤਾਂ ਹੜ੍ਹ ਨੇ ਤਾਂ ਆਉਣਾ ਹੀ ਆਉਣਾ ਸੀ, ਐਵੇਂ ਕਹਿਣ ਦੀਆਂ ਗੱਲਾਂ ਜੀ। ਮੈਨੂੰ ਇਹ ਦੱਸੋ, ਘੱਗਰ 'ਚ ਹੁਣ ਜਿਹੜਾ ਮੀਂਹ ਪੈ ਰਿਹਾ ਹੈ, ਜੇ ਪਾਣੀ ਐਕਸੈਸ ਆ ਗਿਆ, ਇਹ ਆਏ ਆਈ ਵਾਰੀ ਹੜ੍ਹ ਆਉਂਦਾ ਜਦੋਂ ਘੱਗਰ 'ਚ ਐਕਸੈਸ ਪਾਣੀ ਆ ਜੇ, ਐਕਸੈਸ ਮੀਂਹ ਪੈ ਜੇ, ਇਹਨੂੰ ਰੋਕ ਹੀ ਨਹੀਂ ਸਕਦਾ ਕੋਈ। ਹਾਂ, ਕੁਛ ਪਰਟੀਕੂਲਰ ਏਰੀਆ ਰੁਕ ਜੂਗਾ, ਬਾਕੀ ਹੜ੍ਹ ਤਾਂ ਆਉਣੇ ਹੀ ਆਉਣੇ ਨਾ ਜੀ।
ਹੂੰ
ਸੋ ਇਹ ਮੈਂ ਇਸ ਗੱਲ ਨੂੰ ਨਹੀਂ ਕਹੂੰਗਾ, ਹਾਂ ਇਹ ਟੀਮ ਵਰਕ ਹੋਣਾ ਚਾਹੀਦਾ। ਟੀਮ ਵਰਕ 'ਚ ਇਹ ਨਹੀਂ ਵੀ ਤੁਸੀਂ ਐਕਸ਼ਨ ਹੀ ਲਈ ਜਾਓ ਸਟਾਫ ਦੇ ਅਗੇਂਸਟ, ਟੀਮ ਵਰਕ 'ਚ ਹੱਲਾਸ਼ੇਰੀ ਵੀ ਦੇਣੀ ਪੈਂਦੀ ਹੈ, ਕਈ ਕੁਛ ਕਰਨਾ ਪੈਂਦਾ ਜੀ। ਇਹ ਇਹ ਬੜਾ ਜਦੋਂ ਲੜਾਈ ਲੱਗੀ ਹੋਵੇ ਤੇ ਉਦੋਂ ਜਿਹੜਾ ਜਰਨੈਲ ਆ ਵਿਚਾਰਾ ਹਵਾ ਹੱਲਾਸ਼ੇਰੀ ਵੀ ਦਿੰਦਾ, ਗਾਲਾਂ ਵੀ ਕੱਢਦਾ, ਸਭ ਕੁਝ ਕਰਨਾ ਪੈਂਦਾ ਜੀ। Team work is very important.
ਪਰ ਸਫਾਈ ਤੁਹਾਨੂੰ ਲੱਗਦਾ ਜਿਹੜਾ ਇਸ਼ੂ ਉੱਠ ਰਿਹਾ ਕਿ ਡੀਸਿਲਟਿੰਗ, ਸਫਾਈ ਜਿਹੜੀ ਦਰਿਆਵਾਂ ਦੀ ਨਹੀਂ ਹੁੰਦੀ, ਬੜੇ ਲੰਬੇ ਸਮੇਂ ਦੀ ਰੁਕਿਆ, ਕੀ ਇਹ ਕਾਰਨ ਹੈ ਜਾਂ ਨਹੀਂ ਹੈ ਇਹ?
ਨਹੀਂ, ਡੀਸਿਲਟਿੰਗ ਆਫ ਰਿਵਰਸ ਤਾਂ ਪੋਸੀਬਲ ਹੀ ਨਹੀਂ ਹੈ ਜੀ ਕਿਤੇ। ਜਿੱਥੇ ਨੈਕ ਪੁਆਇੰਟ ਕੋਈ ਹੈਗਾ ਉੱਥੇ ਤਾਂ ਹੋ ਸਕਦੀ ਹੈ, otherwise desilting of rivers is not possible. Desilting ਤਾਂ ਆਪੇ ਹੀ ਹੋ ਜਾਂਦੀ ਹੈ ਰਿਵਰ ਦੀ ਜਦੋਂ ਤੁਸੀਂ ਸੈਂਡ ਚੱਕਦੇ ਹੋ। ਅੱਛਾ, ਦੂਜੀ ਗੱਲ ਰਹਿ ਗਈ ਇਹਦੇ ਚ ਕੁਝ ਜਿੱਥੇ ਸੈਂਡ ਅਸੀਂ ਚੁਕਾਉਣੇ ਆ ਨਾ, ਜਿਹੜਾ ਅਸੀਂ ਆਕਸ਼ਨ ਕਰਦੇ ਆ, ਉਹ ਨਾ ਜੀ ਫਿਰ ਚਾਲੀ ਚਾਲੀ ਫੁੱਟ, ਤੀਹ ਤੀਹ ਫੁੱਟ, ਵੀਹ ਵੀਹ ਫੁੱਟ ਖੱਡੇ ਮਾਰ ਦਿੰਦੇ ਆ, ਜਿਹਦੇ ਨਾਲ ਜਿਹੜਾ ਸਾਡਾ ਧੂਸੀ ਬਣਦਾ ਉਹ ਸਕਾਵਰ ਹੋ ਜਾਂਦਾ ਥੱਲਿਓਂ ਤੇ ਉਹ ਟੁੱਟਣ ਦਾ ਡਰ ਰਹਿੰਦਾ, ਨੰਬਰ ਇੱਕ। ਨੰਬਰ ਦੂਜਾ, ਜਿਹੜਾ ਡਿਜ਼ਾਈਨ ਹੈ ਸਾਡਾ ਦੋ ਲੱਖ ਤੱਕ ਹੈ, ਜੇ ਤੁਹਾਡਾ ਤਿੰਨ ਲੱਖ ਚਾਰ ਲੱਖ ਪਾਣੀ ਆ ਗਿਆ ਉਹਨੇ ਤਾਂ ਫਿਰ ਓਵਰਫਲੋ ਹੋ ਕੇ ਟੁੱਟਣਾ ਹੀ ਟੁੱਟਣਾ।
ਹੂੰ ਹੂੰ
ਨੰਬਰ ਜਿਹੜਾ ਆਮ ਕਹਿ ਦਿੰਦੇ ਨਾ ਜੀ ਆਪਾਂ ਕੰਕਰੀਟਿੰਗ ਕਰ ਦਿਆਂਗੇ ਜਾਂ ਇਦਾਂ, ਇੱਕ ਨਾ ਜੀ ਉਹ ਲੇਟੈਸਟ ਆਈ ਹੈ ਕੰਕਰੀਟ ਬਲਾਕ ਦੀ ਸ਼ੀਟ ਆਈ ਹੈ, ਕੰਕਰੀਟ ਬਲਾਕ ਸ਼ੀਟ। ਉਹ ਉਹ ਜਿਵੇਂ ਆਪਾਂ ਪੋਲੀਥੀਨ ਲੇ ਕਰਦੇ ਆ ਨਾ ਜੀ, ਆਪਣੇ ਨਹਿਰ ਜਦੋਂ ਬਣਾਉਣੇ ਆ ਪੋਲੀਥੀਨ ਲੇ ਕਰਦੇ ਆ, ਉਹ ਤੇ ਕੰਕਰੀਟ ਪਾ ਦਿੰਦੇ ਆ, ਉਹਦੀ ਕੰਕਰੀਟ ਪਾਉਣ ਦੀ ਲੋੜ ਨਹੀਂ, ਉਹ ਤੁਹਾਡੀ ਉਹੀ ਲੇ ਹੋ ਜਾਂਦੀ ਹੈ।
ਹੂੰ
ਸੋ if it is ਦੇਖਦੇ ਹਾਂ ਇਨ ਦਾ ਕਮਿੰਗ ਈਅਰ ਜੇ ਉਹ ਕਾਮਯਾਬ ਹੋਈ, ਉਹ ਵੀ ਖਾਸੀ ਪ੍ਰੋਟੈਕਸ਼ਨ ਕਰੂਗੀ ਸਾਡੇ ਹੜ੍ਹਾਂ ਨੂੰ, ਬਹੁਤ ਪ੍ਰੋਟੈਕਸ਼ਨ ਕਰੂਗੀ ਹੜ੍ਹਾਂ।
ਹੂੰ
ਫਿਰ ਇਹ ਹੈ ਵੀ ਬੀਬੀਐਮਬੀ ਦੇ ਪ੍ਰੋਪਰ ਕੰਟਰੋਲ ਹੋਵੇ ਤੇ ਸਾਡਾ ਪਾਣੀ ਦੋ ਲੱਖ ਤੋਂ ਵੱਧ ਨਾ ਵਧੇ। ਇਨ ਕੇਸ ਆਫ ਐਮਰਜੈਂਸੀ ਤਾਂ ਵਧਣਾ, ਚਲੋ ਉਹਦਾ ਵੀ ਕਾਂਟ ਸਟਾਪ it, ਤੇ ਸਾਡੇ ਬੰਨ ਬਰੀਚ ਨਾ ਕਰਨ, then Punjab will be in quite safe position. ਜੇ ਤੁਸੀਂ ਕਹਿ ਸਕਦੇ ਹੋ ਵੀ ਸੌ ਚੋਂ ਅੱਸੀ ਪਰਸੈਂਟ ਅਸੀਂ ਸੇਫ ਹੋ ਜਾਵਾਂਗੇ ਜੀ ਫਿਰ।
ਮਾਈਨਿੰਗ ਵਗੈਰਾ ਜਿਹੜੀ ਹੈ, ਇਹ ਵੀ ਕਾਰਨ ਮੰਨਦੇ ਹੋ ਤੁਸੀਂ, ਜਿਹੜੀ ਮਾਈਨਿੰਗ ਵਗੈਰਾ ਹੁੰਦੀ ਹੈ ਜਾਂ ਜਿਹੜੀ ਇਨਇਕੁਅਲ ਡਿਵੈਲਪਮੈਂਟ ਹੋ ਰਹੀ ਹੈ ਐਂਟੀ ਨੇਚਰ, ਕੀ ਉਹ ਵੀ ਕਾਰਨ ਬਣਦੀ ਹੈ? ਜਾਂ ਜਿਵੇਂ ਆਪਾਂ ਪਹਾੜ ਦੇਖ ਰਹੇ ਹਾਂ, ਪਹਾੜਾਂ ਤੇ ਸੜਕਾਂ ਬਣ ਰਹੀਆਂ, ਪਹਾੜ, ਇਹ ਸਾਰਾ ਉਹ ਉਹਦਾ ਵੀ ਅਸਰ ਐਨਵਾਇਰਮੈਂਟ ਦਾ ਜਾਂ ਪਾਣੀ ਦੇ ਵਹਾਅ ਦੇ ਵਹਾਅ ਬਦਲਨੇ ਆ ਜਿਹੜੇ ਬਹੁਤ ਸਾਰੀ ਕੰਸਟਰਕਸ਼ਨ ਦੇ ਨਾਲ।
ਬਿਲਕੁਲ ਹੈ ਜੀ, ਬਿਲਕੁਲ ਹੈ, ਕੋਈ ਇਸ ਦੋ ਰਾਏ ਨਹੀਂ। ਜਿਹੜੀ ਮਾਈਨਿੰਗ ਹੋਣੀ ਹੈ, ਜੇ ਮਾਈਨਿੰਗ ਪ੍ਰੋਪਰ ਹੋਵੇ, ਜਿੰਨਾ ਆਪਾਂ ਪਰਮਿਸਿਬਲ ਲਿਮਿਟ ਤੱਕ, ਜਿੰਨਾ ਲੈਵਲ ਪਰਮਿਟਡ ਹੈ ਉਹਦੇ ਤੱਕ ਹੋਵੇ, ਫਿਰ ਤਾਂ ਕੋਈ ਗੱਲ ਨਹੀਂ। ਜੇ ਆਪਾਂ ਹੁਣ ਮਾਈਨਿੰਗ ਹੀ ਇੰਨੀ ਕਰਨੀ ਹੈ ਵੀ ਚਾਲੀ ਚਾਲੀ ਫੁੱਟ ਲਾਲਚ ਨੂੰ ਕਰੀ ਜਾਣੀ ਹੈ, ਖੱਡੇ ਪਾ ਲੈਣੇ, ਤੇ ਫਿਰ ਤਾਂ ਉਹਨੇ ਨੁਕਸਾਨ ਕਰਨਾ ਹੀ ਕਰਨਾ। ਜਿਹੜੀਆਂ ਸੜਕਾਂ ਹੈਗੀਆਂ, ਉਹ ਤੁਹਾਨੂੰ ਦੱਸ ਕੇ ਹਟਿਆ ਜੀ ਮੈਂ, ਫੋਰ ਲੇਨ ਨਾਲ ਦੇਖੋ ਹਿਮਾਚਲ ਦਾ ਕੀ ਹਾਲ ਹੋਇਆ, ਕਿੰਨਾ ਕੁਝ ਰੁੜ ਰਿਹਾ ਹਿਮਾਚਲ 'ਚ, ਕੀ ਕੁਝ ਹੋ ਰਿਹਾ, ਹੋਟਲ ਰੁੜ ਗਏ ਤੇ ਦੇਖੋ ਕਿੰਨਾ ਡੈਮੇਜ ਹੋਇਆ।
ਕੁਝ ਹੋਰ ਲਾਸਟ 'ਚ ਕੁਝ ਕਹਿਣਾ ਚਾਹੁੰਦੇ ਹੋ ਆਪਣਾ ਸਰਦਾਰ ਸਾਹਿਬ? ਕੋਈ ਗੱਲ ਰਹਿ ਗਈ ਹੋਵੇ ਤੁਹਾਨੂੰ ਲੱਗਦਾ ਕਿ ਕਵਰ ਕਰਨੀ ਜ਼ਰੂਰੀ ਹੈ?
ਲਾਸਟ ਮੇਰੀ ਇੱਕੋ ਹੀ ਸਬਮਿਸ਼ਨ ਹੈ ਜੀ। ਮੈਂ ਜਿਹੜਾ ਦੇਖ ਰਿਹਾ ਸਾਡੇ ਇਰੀਗੇਸ਼ਨ ਮਹਿਕਮੇ 'ਚ ਬੜੇ ਅਫਸਰ ਵਧੀਆ ਨੇ, ਬਟ ਇਹਨਾਂ ਦੇ ਨਾ ਜੀ ਸੈਮੀਨਾਰ ਹੋਣੇ ਚਾਹੀਦੇ ਆ। ਮੈਂ ਆਈ I feel ਕਿ ਸਾਡੇ ਫੀਲਡ 'ਚ ਨਾ ਕੁਝ ਐਕਸਪੀਰੀਅੰਸ ਨੂੰ ਲੈਕ ਕਰਦੇ ਆ ਸਾਡੇ ਆਫੀਸਰ, ਕਿਉਂਕਿ ਸਾਡੇ ਵੇਲੇ ਤਾਂ ਸਾਡੀਆਂ ਜਿਹੜੀਆਂ ਪ੍ਰਮੋਸ਼ਨ ਸੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਐਸਡੀਓ ਲੱਗੇ ਰਹਿੰਦੇ ਸੀ, ਫਿਰ ਅੱਠ ਅੱਠ ਦਸ ਦਸ ਸਾਲ ਐਕਸੀਅਨ, ਫਿਰ ਜਾ ਕੇ ਐਸਸੀ ਤੇ ਫਿਰ ਚੀਫ ਇੰਜੀਨੀਅਰ ਬਣਦੇ ਸੀ। ਹੁਣ ਕਿਉਂਕਿ ਵੈਕੈਂਸੀਜ਼ ਬਹੁਤ ਹੋ ਗਈਆਂ ਸੀ, ਲੇਟ ਐਂਟਰੀ ਹੋਈ ਅਫਸਰ ਦੀ, ਤੇ ਉਹ ਛੇ ਸਾਲ ਬਾਅਦ ਐਕਸੀਅਨ ਜਾਂ ਅੱਠ ਸਾਲ ਬਾਅਦ ਐਕਸੀਅਨ ਬਣ ਜਾਂਦੇ ਆ, ਫਿਰ ਚਾਰ ਸਾਲ ਰਹੇ ਐਕਸੀਅਨ, ਫਿਰ ਐਸਸੀ ਬਣ ਜਾਂਦੇ। ਉਹਨਾਂ ਨੂੰ ਫੀਲਡ ਐਕਸਪੀਰੀਅੰਸ ਘੱਟ ਹੈ। ਇਹ ਨਹੀਂ ਕਿ ਉਹਨਾਂ ਦਾ ਫਾਲਟ ਹੈ ਵਿਚਾਰਿਆਂ ਦਾ, ਫਾਲਟ ਕੋਈ ਨਹੀਂ। ਸੋ ਸਾਡੇ ਮਹਿਕਮੇ 'ਚ ਇਰੀਗੇਸ਼ਨ 'ਚ ਸੈਮੀਨਾਰ ਬਹੁਤ ਜ਼ਰੂਰੀ ਹੈ, ਐਕਸਪੀਰੀਅੰਸ ਬੰਦੇ ਆ ਕੇ ਲੈਕਚਰ ਦੇਣ, ਸਮਝਾਉਣ ਵੀ ਕਾਕਾ ਆ ਐ ਹੋਣਾ, ਆ ਐ ਹੋਣਾ। I feel we are lacking this. ਅਫਸਰ ਸਾਡੇ ਬਹੁਤ ਇੰਟੈਲੀਜੈਂਟ ਨੇ, ਬਹੁਤ ਮਿਹਨਤੀ ਨੇ, ਓਨਲੀ ਉਹਨਾਂ ਨੂੰ ਇੱਕ ਨਾ ਜੀ ਦਿਸ਼ਾ ਦਿਖਾਉਣ ਵਾਲੀ ਗੱਲ ਹੈ।
ਧੰਨਵਾਦ ਤੁਹਾਡਾ ਜੀ, ਧੰਨਵਾਦ ਤੁਹਾਡਾ ਦੁੱਲੜ ਸਾਹਿਬ, ਬਹੁਤ ਧੰਨਵਾਦ ਤੁਹਾਡਾ।
Thank you, thank you, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਦੁੱਲੜ ਸਾਹਿਬ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ, ਜਿਨ੍ਹਾਂ ਨੇ ਸਮਝਾਇਆ ਕਿ ਕਿਹੜੇ-ਕਿਹੜੇ ਅਸਰ ਨੇ। ਜਿਵੇਂ ਉਹਨਾਂ ਨੇ ਕਿਹਾ ਕਿ ਵਾਕਈ ਬੋਰਡ 'ਚ ਪੰਜਾਬੀ ਬੰਦੇ ਹੋਣੇ ਚਾਹੀਦੇ, ਡੈਮਾਂ ਦੇ ਪ੍ਰਬੰਧ 'ਚ ਪੰਜਾਬੀ ਬੰਦੇ ਹੋਣੇ ਚਾਹੀਦੇ। ਜਦੋਂ ਕਿਸੇ ਹੋਰ ਕੋਲੇ ਆਉਂਦਾ ਉਸ ਤਰ੍ਹਾਂ ਦਾ ਫਿਕਰ, ਉਸ ਤਰ੍ਹਾਂ ਦੇ ਸਰੋਕਾਰ ਨਹੀਂ ਰਹਿੰਦੇ। ਔਰ ਦੂਜਾ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਡੈਮਾਂ ਨੂੰ ਮੈਨੇਜ ਕਰਨਾ ਚਾਹੀਦਾ, ਪਾਣੀ ਪਹਿਲਾਂ ਛੱਡਣਾ ਚਾਹੀਦਾ, ਉਹ ਨਹੀਂ ਛੱਡਿਆ ਜਾਂਦਾ, ਇਸ ਕਰਕੇ ਆਉਂਦੇ ਨੇ। ਤੀਜਾ ਉਹਨਾਂ ਨੇ ਮਾਈਨਿੰਗ ਤੇ ਕੰਸਟਰਕਸ਼ਨ, ਹੋਰ ਬਹੁਤ ਸਾਰਾ ਜੋ ਐਂਟੀ ਨੇਚਰ ਹੈ, ਜਦੋਂ ਉਹ ਫਨੋਮਨਾ ਪੈਦਾ ਹੁੰਦਾ ਤਾਂ ਉਹ ਕਹਿੰਦੇ ਇਹ ਸਾਰਾ ਮਿਲ ਕੇ ਫਿਰ ਇਸ ਤਰ੍ਹਾਂ ਚੀਜ਼ਾਂ ਬਣਦੀਆਂ ਨੇ। ਲੋੜ ਹੈ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਿੱਖੀਏ ਤਾਂ ਕਿ ਘੱਟੋ ਘੱਟ ਅੱਗੇ ਤੋਂ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ।